ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵੋ, ਬਿਖਮ ਨਦੀ ਜਾਇ ਤਰਨੀ। ਸੋ ਕਹੋ ਟਲ ਗੁਰ ਸੇਵੀਐ, ਅਹਿਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਿਲਾ ਨੌਵਾਂ। ਮਨ ਰੇ ਕਹਾ ਪਿਓ ਤੇ ਬਉਰਾ, ਐਨਿਸ ਓਦ ਕਟੈ ਨਹੀਂ ਜਾਣੈ, ਭਇਓ ਲੋਭ ਸੰਗ ਔਰਾ। ਰਹਾਉ। ਮਨ ਰੇ ਕਹਾ ਪਿਓ ਤੇ ਬਉਰਾ, ਐਨਿਸ ਓਦ ਕਟੈ ਨਹੀਂ ਜਾਣੈ, ਭਇਓ ਲੋਭ ਸੰਗ ਔਰਾ। ਰਹਾਉ। ਜੋ ਤਨ ਤੇ ਆਪਣੋ ਕਰ ਮਾਨਿਓ, ਅਰ ਸੁੰਦਰ ਗ੍ਰਹਿ ਨਾਰੀ। ਇਨ ਮਹਿ ਕਛ ਤੇਰੋ ਰੇ ਨਾਹਨ, ਦੇਖੋ ਸੋਚ ਵਿਚਾਰੀ। ਰਤਨ ਜਨਮ ਆਪਣੋ ਤੈਂ ਹਾਰਿਓ, ਗੋਬਿੰਦ ਗਤ ਨਹੀਂ ਜਾਣੀ। ਨਿਮਖ ਨ ਲੀਨ ਭਇਓ ਚਰਨਨ ਸਿਉ, ਬਿਰਥਾ ਓਦ ਸਿਰਾਨੀ। ਕਹੋ ਨਾਨਕ ਸੋਈ ਨਰ ਸੁਖੀਆ, RAM ਨਾਮ ਗੁਣ ਗਾਵੈ। ਔਰ ਸਗਲ ਜਗ ਮਾਇਆ ਮੋਹਿਆ, ਨਿਰਭੈ ਪਦ ਨਹੀਂ ਪਾਵੈ। ਕਹੋ ਨਾਨਕ ਸੋਈ ਨਰ ਸੁਖੀਆ, RAM ਨਾਮ ਗੁਣ ਗਾਵੈ। ਔਰ ਸਗਲ ਜਗ ਮਾਇਆ ਮੋਹਿਆ, ਨਿਰਭੈ ਪਦ ਨਹੀਂ ਪਾਵੈ।
ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀ ਬਾਣੀ ਦੀ ਵਿਚਾਰ ਦਾ ਆਨੰਦ ਮਾਣਦੇ ਹੋ। ਆਪ ਜੀ ਨੇ ਜਿਸ ਸ਼ਬਦ ਦਾ ਪਾਠ ਸਰਵਣ ਕੀਤਾ ਹੈ, ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਹੋਇਆ ਸ਼ਬਦ ਰਾਗ ਗਉੜੀ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪੰਨਾ 220 ਤੇ ਸੁਭਾਇਮਾਨ ਹੈ। ਆਓ ਇਸ ਸ਼ਬਦ ਦੇ ਵਿਚਾਰ ਆਪਸ ਵਿੱਚ ਸਾਂਝੇ ਕਰੀਏ। ਇਸ ਤੋਂ ਪਹਿਲਾਂ ਗੁਰੂ ਪਾਤਸ਼ਾਹ ਦੀ ਫਤਿਹ ਗੱਜ ਕੇ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਸ਼ਬਦ ਦੀ ਪਹਿਲੀ ਪੰਕਤੀ ਹੀ ਕੇਂਦਰੀ ਭਾਵ ਵਾਲੀ ਰਹਾਉ ਦੀ ਪੰਕਤੀ ਹੈ। ਮਨ ਰੇ ਕਹਾ ਭਇਓ ਤੈਂ ਬਉਰਾ, ਐਨਸ ਓਧ ਘਟੈ ਨਹੀਂ ਜਾਣੈ, ਭਇਓ ਲੋਭ ਸੰਗ ਹੋਰਾ। ਗੁਰੂ ਸਾਹਿਬ ਆਪਣੇ ਮਨ ਨੂੰ ਸੰਬੋਧਨ ਕਰਕੇ ਇਹ ਕਹਿ ਰਹੇ ਨੇ, ਹੇ ਮਨ, ਤੂੰ ਤੇ ਬੋਰਾ ਹੋਇਆ ਪਿਆ, ਤੂੰ ਤੇ ਕਮਲਾ ਹੋਇਆ ਪਿਆ ਹੈ। ਮਨ ਰੇ ਕਹਾ ਭਇਓ ਤੈਂ ਬਉਰਾ, ਤੂੰ ਕਿਉਂ ਬੋਰਾ ਹੋਇਆ ਪਿਆ ਹੈ? ਐਨਸ ਓਧ ਘਟੈ, ਦਿਨ ਰਾਤ ਤੇਰੀ ਉਮਰ ਘਟਦੀ ਜਾ ਰਹੀ ਹੈ। ਜੋ ਜੋ ਸਵਾਸ ਬੀਤ ਰਿਹਾ ਹੈ, ਇਹ ਉਮਰ ਦੇ ਵਿੱਚੋਂ ਕੱਟਿਆ ਜਾ ਰਿਹਾ ਹੈ, ਉਮਰ ਘਟਦੀ ਜਾ ਰਹੀ ਹੈ। ਐਨਸ ਓਧ ਘਟੈ ਨਹੀਂ ਜਾਣੈ, ਪਰ ਤੂੰ ਇਹ ਗੱਲ ਨਹੀਂ ਜਾਣਦਾ ਕਿ ਤੇਰੀ ਉਮਰ ਘਟ ਰਹੀ, ਇਸ ਗੱਲ ਨੂੰ ਤੂੰ ਚੇਤ ਕੇ ਨਹੀਂ ਵਿਚਾਰਦਾ। ਭਇਓ ਲੋਭ ਸੰਗ ਹੋਰਾ, ਤੂੰ ਸੰਸਾਰੀ ਮੋਹ ਮਾਇਆ ਦੇ ਲੋਭ ਵਿੱਚ ਹੀ ਜੁੜਿਆ ਹੈ, ਹਰ ਵੇਲੇ ਤੇਰੀ ਸੁਰਤੀ ਬਿਰਤੀ ਉਧਰ ਹੀ ਹੈ। ਜਿਸ ਕੰਮ ਲਈ ਤੂੰ ਸੰਸਾਰ ਤੇ ਆਇਆ ਸੀ, ਪ੍ਰਭੂ ਪ੍ਰਾਪਤੀ ਲਈ, ਪ੍ਰਭੂ ਬੰਦਗੀ ਲਈ, ਉਸ ਪਾਸੇ ਤੂੰ ਬਿਲਕੁਲ ਧਿਆਨ ਨਹੀਂ ਕਰਦਾ। ਇਸ ਕਾਰਨ ਤੂੰ ਬੋਰਾ ਹੈ। ਗੁਰੂ ਸਾਹਿਬ ਆਪਣੇ ਮਨ ਨੂੰ ਸੰਬੋਧਨ ਕਰਕੇ ਉਸ ਨੂੰ ਬੋਰਾ ਕਹਿ ਰਹੇ ਨੇ, ਕਮਲਾ ਕਹਿ ਰਹੇ ਨੇ। ਪਰ ਭਾਵ ਇਸ ਤੋਂ ਇਹ ਨਹੀਂ ਹੈ ਕਿ ਗੁਰੂ ਸਾਹਿਬ ਦੇ ਆਪਣੇ ਅੰਦਰ ਕੋਈ ਕਮੀ ਸੀ। ਉਹ ਸੰਸਾਰ ਦੇ ਬੋਰੇਪਨ ਨੂੰ ਦੇਖ ਕੇ, ਸੰਸਾਰ ਦੇ ਕਮਲੇਪਨ ਨੂੰ ਦੇਖ ਕੇ ਗੁਰੂ ਸਾਹਿਬ ਆਪਣੇ ਮਨ ਨੂੰ ਸੰਬੋਧਨ ਕਰ ਰਹੇ ਨੇ। ਆਮ ਹਾਲਤਾਂ ਵਿੱਚ ਕਿਸੇ ਇਨਸਾਨ ਦਾ ਦਿਮਾਗੀ ਤਵਾਜ਼ਨ ਅਗਰ ਠੀਕ ਨਹੀਂ ਹੈ, ਐਸਾ ਉਸ ਦੇ ਲਈ ਕੋਈ ਡਾਕਟਰੀ ਰਿਪੋਰਟ ਹੈ, ਮੈਡੀਕਲ ਰਿਪੋਰਟ ਹੈ ਕਿ ਇਹ ਦਿਮਾਗੀ ਤੌਰ ਤੇ ਇਨਸਾਨ ਠੀਕ ਨਹੀਂ, ਉਸ ਨੂੰ ਅਸੀਂ ਪਾਗਲ ਕਹਿੰਦੇ ਹਾਂ। ਜਾਂ ਕਈ ਦਫਾ ਜੋ ਪਾਗਲਾਂ ਵਾਲੀਆਂ ਹਰਕਤਾਂ ਕਰੇ, ਇਨਸਾਨੀਅਤ ਤੋਂ ਗਿਰੇ ਹੋਏ ਕੰਮ ਕਰੇ, ਸੱਭਿਆਚਾਰ ਦੇ ਉਲਟ ਅਸੱਭਿਅਕ ਬੋਲੀ ਬੋਲੇ, ਅਸੱਭਿਅਕ ਕਰਮ ਕਰੇ, ਉਸ ਨੂੰ ਵੀ ਲੋਕ ਕਮਲਾ, ਬੋਰਾ ਜਾਂ ਪਾਗਲ ਕਹਿੰਦੇ ਨੇ। ਪਰ ਪਾਗਲ ਲਫ਼ਜ਼ ਜਿਹੜਾ ਹੈ, ਕੁਝ ਐਸਾ ਲਫ਼ਜ਼ ਹੈ ਜਿਹੜਾ ਦਿਲ ਨੂੰ ਚੁੱਭਦਾ ਹੈ। ਕਿਸੇ ਨੂੰ ਪਾਗਲ ਆਖੋ, ਉਹ ਇੱਕ ਗਾਲੀ ਸਮਝ ਕੇ ਉਹ ਨਾਰਾਜ਼ ਹੁੰਦਾ ਹੈ, ਬੁਰਾ ਲੱਗਦਾ ਹੈ ਲਫ਼ਜ਼। ਪਰ ਓਏ ਕਮਲਿਆ, ਓਏ ਝੱਲਿਆ, ਓਏ ਬਾਂਵਰਿਆ, ਇਹ ਲਫ਼ਜ਼ ਅਸੀਂ ਆਮ ਆਪਣੇ ਸੰਬੰਧੀਆਂ ਲਈ ਵਰਤ ਲੈਂਦੇ ਹਾਂ। ਜਦੋਂ ਕੋਈ ਗਲਤ ਗੱਲ ਕਰੇ, ਅਸੀਂ ਕਹਿ ਦਿੰਦੇ ਹਾਂ, "ਤੂੰ ਕਮਲਿਆਂ ਵਾਲੇ ਕੰਮ ਕਰਦਾ, ਤੂੰ ਬਾਂਵਰੇ ਵਾਲੇ ਕੰਮ ਕਰਦਾ।" ਤੋ ਇਹ ਲਫ਼ਜ਼ ਜਿਹੜੇ ਨੇ ਥੋੜ੍ਹੇ ਸਹਿਜ ਵਾਲੇ ਲਫ਼ਜ਼ ਨੇ, ਇਤਨੇ ਚੁੱਭਦੇ ਨਹੀਂ, ਲੇਕਿਨ ਭਾਵ ਉਹੀ ਹੁੰਦਾ ਹੈ ਪਾਗਲਾਂ ਵਾਲਾ, ਵੀ ਪਾਗਲਾਂ ਵਾਲੇ ਕੰਮ ਕਰਨੇ। ਤੇ ਗੁਰੂ ਸਾਹਿਬ ਨੇ ਇੱਥੇ ਸੰਸਾਰ ਦੇ ਪਾਗਲਪਨ ਨੂੰ ਦੇਖ ਕੇ, ਆਮ ਸੰਸਾਰ ਦੇ ਕਮਲੇਪਨ ਨੂੰ ਦੇਖ ਕੇ ਆਪਣੇ ਮਨ ਨੂੰ ਸੰਬੋਧਨ ਕਰਕੇ ਮਨ ਤੋਂ ਪੁੱਛਿਆ, ਮਨ ਰੇ ਕਹਾ ਭਇਓ ਤੈਂ ਬਉਰਾ। ਇਹ ਜਿਹੜਾ ਲਫ਼ਜ਼ ਕਹਾ ਹੈ, ਕੱਕਾ ਹਾ ਕੰਨਾ, ਇਹ ਅਸੀਂ ਹਰ ਜਗ੍ਹਾ ਤੇ ਕਹਾਂ ਹੀ ਪੜ੍ਹਦੇ ਹਾਂ, ਕੰਨੇ ਤੇ ਬਿੰਦੀ ਲਗਾ ਕੇ। ਹਰ ਜਗ੍ਹਾ ਇਸ ਨੂੰ ਕਹਾਂ ਨਹੀਂ ਪੜ੍ਹਨਾ ਚਾਹੀਦਾ। ਕਹਾਂ ਦਾ ਮਤਲਬ ਹੋ ਜਾਂਦਾ ਕਿੱਥੇ, ਤੇ ਕਹਾ ਦਾ ਮਤਲਬ ਹੋ ਗਿਆ ਕੀ ਹੋਇਆ।
ਤੋ ਜਿੱਥੇ ਅਰਥ ਇਹ ਆਉਂਦੇ ਹੋਣ ਬਈ ਕਿਉਂ ਐਸਾ ਕਿਉਂ ਹੋ ਗਿਆ ਤੂੰ, ਜਾਂ ਐਸਾ ਕਿਉਂ ਹੈ, ਉੱਥੇ ਇਸ ਨੂੰ ਬਿੰਦੀ ਲਗਾ ਕੇ ਕਹਾ ਨਹੀਂ ਪੜ੍ਹਨਾ ਚਾਹੀਦਾ, ਕਹਾ ਪੜ੍ਹਨਾ ਚਾਹੀਦਾ। ਜਿਸ ਤਰ੍ਹਾਂ ਇਸ ਪੰਕਤੀ ਵਿੱਚ ਮਨ ਰੇ ਕਹਾ ਭਇਓ ਤੇ ਬਉਰਾ, ਹੇ ਮਨ, ਤੂੰ ਕਿਉਂ ਕਮਲਾ ਹੋ ਗਿਆ? ਤੋ ਮੈਂ ਇੱਕ ਵਾਰ ਬੱਸ 'ਚ ਸਫ਼ਰ ਕਰ ਰਿਹਾ ਸਾਂ। ਇੱਕ ਇਹੋ ਜਿਹਾ ਬੰਦਾ ਜਿਸ ਦਾ ਦਿਮਾਗੀ ਤਵਾਜ਼ਨ ਠੀਕ ਨਹੀਂ ਸੀ, ਉਹ ਆਮ ਤੌਰ ਬਾਜ਼ਾਰ ਵਿੱਚੋਂ, ਗਲੀਆਂ ਵਿੱਚੋਂ ਐਲੀਆਂ ਮੈਲੀਆਂ ਚੀਜ਼ਾਂ ਚੁੱਕ ਕੇ ਆਪਣੇ ਕੋਲ ਸਾਂਭੀ ਫਿਰਦਾ ਸੀ। ਜਿਵੇਂ ਕਿਸੇ ਨੇ ਕੋਈ ਸਿਗਰਟ ਦੀ ਡੱਬੀ ਫੈਂਕ ਦਿੱਤੀ, ਮਾਚਿਸ ਫੈਂਕ ਦਿੱਤੀ, ਉਹ ਚੁੱਕ ਕੇ ਆਪਣੇ ਕੋਲ ਸਾਂਭੀ ਬੈਠਾ ਸੀ, ਲਿਫਾਫਾ ਭਰਿਆ। ਉਹ ਉਹਨਾਂ ਚੀਜ਼ਾਂ ਨਾਲ ਖੇਡਦਾ ਸੀ। ਉਹ ਉਸਦੇ ਲਈ ਉਹੀ ਚੀਜ਼ਾਂ ਉਹਦੇ ਕੰਮ ਦੀਆਂ ਸਨ। ਅਗਰ ਕੋਈ ਉਹਦੇ ਕੋਲੋਂ ਕੋਈ ਉਹ ਚੀਜ਼ ਛੀਨੇ ਵੀ, ਹੋ ਸਕਦਾ ਉਸਨੇ ਉਹ ਛੀਨਾ ਛਾਨੀ ਵੀ ਕਰਨੀ ਸੀ, ਆਪਣੀ ਚੀਜ਼ ਮੰਗਣੀ ਸੀ ਮੁੜ ਕੇ। ਤੇ ਕਿਉਂਕਿ ਉਹਦਾ ਦਿਮਾਗੀ ਤਵਾਜ਼ਨ ਠੀਕ ਨਹੀਂ ਸੀ, ਐਲੇ ਮੈਲੇ ਕੱਪੜੇ ਪਾਏ ਬੱਸ 'ਚ ਬੈਠਾ ਹੈ, ਉਹਦੀ ਸੀਟ ਤੇ ਉਹਦੇ ਕੋਲ ਕੋਈ ਨਾ ਜਾ ਕੇ ਬੈਠਾ। ਵੀ ਡਰਦੇ ਸਨ ਵੀ ਹੋ ਸਕਦਾ ਕੋਈ ਧੱਫਾ ਮੁੱਕਾ ਕਰ ਦੇਵੇ, ਪਰ ਮੈਂ ਬੰਦੇ ਨੂੰ ਜਾਣਦਾ ਸਾਂ ਕਿ ਐਸਾ ਨਹੀਂ ਕਰਦਾ, ਕੇਵਲ ਐਲੀਆਂ ਮੈਲੀਆਂ ਚੀਜ਼ਾਂ ਹੀ ਚੁੱਕਦਾ ਹੈ। ਮੈਂ ਉਹਦੇ ਕੋਲ ਜਾ ਕੇ ਬਹਿ ਗਿਆ। ਸਾਰੀ ਬੱਸ ਚੋਂ ਜਿਸ ਦੀ ਉਹਦੇ ਤੇ ਨਿਗਾਹ ਪੈ ਰਹੀ ਸੀ, ਤਕਰੀਬਨ ਸਾਰੇ ਹੀ ਉਹਨੂੰ ਦੇਖ ਦੇਖ ਕੇ, ਉਹਦੀ ਹਰਕਤ ਨੂੰ ਦੇਖ ਕੇ ਮੁਸਕਰਾ ਰਹੇ ਸਨ, ਹੱਸ ਰਹੇ ਸਨ। ਤੇ ਮੇਰੇ ਦਿਲ 'ਚ ਖਿਆਲ ਆਇਆ, ਅਸੀਂ ਸਾਰੇ ਲੋਕ ਇਸ ਨੂੰ ਕਮਲਾ ਸਮਝ ਕੇ, ਇਸ ਨੂੰ ਪਾਗਲ ਸਮਝ ਕੇ ਇਸ ਨੂੰ ਹੱਸ ਰਹੇ ਹਾਂ। ਬਾਣੀ ਦੀ ਪੰਕਤੀ ਯਾਦ ਆ ਗਈ, ਬਿਨ ਨਾਵੈ ਜਗ ਕਮਲਾ ਫਿਰੈ। ਪ੍ਰਭੂ ਦੇ ਨਾਮ ਤੋਂ ਬਿਨਾਂ ਜੱਗ ਜਿਹੜਾ ਕਮਲਾ ਸਾਰਾ। ਉਹ ਸਾਰਾ ਸੰਸਾਰ ਜਿਹੜਾ ਪ੍ਰਭੂ ਦੀ ਬੰਦਗੀ ਨਹੀਂ ਕਰਦਾ, ਕੇਵਲ ਦੁਨਿਆਵੀ ਕੰਮਾਂ ਧੰਦੇ 'ਚ ਹੀ ਫਸਿਆ, ਆਪਣੇ ਪਰਿਵਾਰ ਦੀ ਪਾਲਣਾ, ਆਪਣੇ ਘਰ ਘਾਟ, ਜਿਵੇਂ ਮਕਾਨ ਆਦਿ ਦੀ ਸੰਭਾਲ ਵਿੱਚ ਹੀ ਲਗਾ ਰਹਿੰਦਾ ਦਿਹਾੜੀ ਰਾਤ, ਔਰ ਆਪਣੀ ਜ਼ਿੰਦਗੀ ਦਾ ਸਾਰਾ ਸਮਾਂ ਇਹਨਾਂ ਧੰਦੇ 'ਚ ਹੀ ਗੁਜ਼ਾਰਦਾ ਹੈ, ਪ੍ਰਭੂ ਦੇ ਨਾਮ ਦੀ ਪ੍ਰਾਪਤੀ ਨਹੀਂ ਕਰਦਾ, ਉਸ ਨੂੰ ਬਾਣੀ ਨੇ ਕਮਲਾ ਕਿਹਾ, ਬਿਨ ਨਾਵੈ, ਨਾਮ ਤੋਂ ਬਿਨਾਂ ਜਗ ਕਮਲਾ ਫਿਰੈ। ਧੰਦਾ ਕਰਦਿਆਂ ਨਿਫਲ ਜਨਮ ਗਵਾਇਆ। ਜਿਸ ਬੰਦੇ ਨੇ ਆਪਣਾ ਇਹ ਕੀਮਤੀ ਜ਼ਿੰਦਗੀ ਦਾ ਸਮਾਂ ਸਿਰਫ ਧੰਦੇ ਕਰਦੇ ਹੀ ਬਿਤਾ ਦਿੱਤਾ, ਉਹਨੂੰ ਬਾਣੀ ਕਹਿ ਰਹੀ ਹੈ, ਬਿਨ ਨਾਵੈ ਜਗ ਕਮਲਾ ਫਿਰੈ। ਮੇਰਾ ਖਿਆਲ ਆਇਆ, ਅਸੀਂ ਇਸ ਇਕੱਲੇ ਨੂੰ ਕਮਲਾ ਸਮਝ ਰਹੇ ਹਾਂ, ਪਰ ਇਸ ਪੂਰੀ ਬੱਸ ਜਿੰਨੀ ਸਵਾਰੀ ਬੈਠੀ ਹੈ, ਇਹਨਾਂ ਚੋਂ ਸੁਜਾਖੇ ਕਿੰਨੇ ਕੁ ਨੇ, ਸਿਆਣੇ ਕਿੰਨੇ ਕੁ ਨੇ? ਅਗਰ ਬਾਣੀ ਅਨੁਸਾਰ ਦੇਖਿਆ ਜਾਏ ਤਾਂ ਸ਼ਾਇਦ ਅਸੀਂ ਵੀ ਸਾਰੇ ਕਮਲੇ ਹੀ ਬੈਠੇ ਹਾਂ। ਵੀ ਸਾਡੇ ਚੋਂ ਬਹੁਤ ਘੱਟ ਨੇ ਜਿਹੜੇ ਨਾਮ ਦੀ ਪ੍ਰਾਪਤੀ ਕਰ ਚੁੱਕੇ ਨੇ ਜਾਂ ਨਾਮ ਦੀ ਪ੍ਰਾਪਤੀ ਕਰਨ ਵਾਲੇ ਪਾਸੇ ਜਿਨ੍ਹਾਂ ਦੀ ਦੌੜ ਲੱਗੀ ਹੋਈ ਹੈ। ਆਮ ਹਾਲਤਾਂ ਵਿੱਚ ਬਾਣੀ ਨੇ ਵੀ ਕਿਹਾ, ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਬਹੁਤ ਵਿਰਲੇ ਇਨਸਾਨ ਦੁਨੀਆ ਤੇ ਹੁੰਦੇ ਨੇ ਜਿਹੜੇ ਕੋਈ ਜੀਵਨ ਦੀ ਕਮਾਈ ਕਰਦੇ ਨੇ, ਬਾਕੀ ਸਾਰਾ ਸੰਸਾਰ ਇਸ ਤਰ੍ਹਾਂ ਹੀ ਇਸ ਪਾਸੋਂ ਫੱਕੜ ਹੀ ਹੈ। ਜਾਂ ਕੋਟਨ ਮੈਂ ਨਾਨਕ ਕੋਊ ਨਾਰਾਇਣ ਜੇ ਚੀਤ। ਕਰੋੜਾਂ ਵਿੱਚੋਂ ਕੋਈ ਇੱਕ ਅੱਧਾ ਹੁੰਦਾ ਹੈ ਜਿਹਦੇ ਹਿਰਦੇ ਵਿੱਚ ਪ੍ਰਮਾਤਮਾ ਚਿੱਤ ਵਿੱਚ ਵਸਦਾ ਹੈ, ਉਹਦਾ ਸਿਮਰਨ ਕਰਦਾ ਹੈ। ਬਾਕੀ ਆਪ ਸਾਰਾ ਸੰਸਾਰ ਕੰਮਾਂ ਧੰਦਿਆਂ ਵਿੱਚ ਹੀ ਫਸਿਆ। ਤਾਂ ਇਹਨਾਂ ਸਾਰੇ ਕੰਮਾਂ ਧੰਦਿਆਂ ਵਿੱਚ ਫਸੇ ਇਨਸਾਨ ਨੂੰ ਗੁਰੂ ਸਾਹਿਬ ਕਹਿ ਰਹੇ ਨੇ ਕਿ ਜੇ ਤੂੰ ਆਪਣੀ ਜ਼ਿੰਦਗੀ ਦਾ ਮਨੋਰਥ, ਆਪਣਾ ਏਮ ਆਫ ਲਾਈਫ, ਜੋ ਹਿਊਮਨ ਲਾਈਫ ਦਾ ਏਮ ਹੈ, ਉਹ ਪੂਰਾ ਨਹੀਂ ਕਰ ਰਿਹਾ, ਤੇ ਤੂੰ ਕਮਲਾ ਹੈ, ਤੂੰ ਬਾਂਵਰਾ ਹੈ। ਐਸੇ ਹੀ ਵਿਚਾਰ ਇਸ ਸ਼ਬਦ ਵਿੱਚ ਗੁਰੂ ਸਾਹਿਬ ਨੇ ਦਿੱਤੇ ਨੇ। ਸ਼ਬਦ ਦੀ ਬਾਕੀ ਪੰਕਤੀਆਂ ਰਾਹੀਂ ਵੀ ਅਸੀਂ ਦ੍ਰਿੜ ਕਰਾਂਗੇ ਕਿ ਕਿਹੜੀਆਂ ਗੱਲਾਂ ਤੋਂ ਗੁਰੂ ਸਾਹਿਬ ਆਪਣੇ ਮਨ ਨੂੰ ਬਾਂਵਰਾ ਕਹਿ ਰਹੇ ਨੇ, ਸਮਝਾ ਸੰਸਾਰ ਨੂੰ ਰਹੇ ਨੇ ਵੀ ਇਹ ਕੰਮ ਜੇ ਤੁਸੀਂ ਵੀ ਇਹ ਕੁਝ ਕਰੀ ਜਾ ਰਹੇ ਹੋ ਤੇ ਸਾਰੇ ਕਮਲੇ ਹੀ ਹੋ ਭਾਈ, ਆਪਣੇ ਕਮਲੇਪਨ ਨੂੰ ਦੂਰ ਕਰੋ। ਤੋ ਬਾਣੀ 'ਚ ਜਿੱਥੇ ਇਸ ਪੰਕਤੀ 'ਚ ਆਇਆ ਹੈ ਕਿ ਧੰਦਾ ਕਰਦਿਆਂ ਨਿਫਲ ਜਨਮ ਗਵਾਇਆ, ਧੰਦੇ ਕਰਦਿਆਂ ਤੂੰ ਆਪਣਾ ਜੀਵਨ ਜਿਹੜਾ ਹੈ ਨਿਸਫਲ ਗਵਾ ਦਿੱਤਾ, ਜੀਵਨ ਦਾ ਜੋ ਫਲ ਮਿਲਣਾ ਸੀ ਉਹ ਤੂੰ ਪ੍ਰਾਪਤ ਨਹੀਂ ਕੀਤਾ। ਇਸ ਲਈ ਭਾਈ ਤੂੰ ਨਾਮ ਤੋਂ ਵਾਂਝਾ ਰਹਿ ਗਿਆ ਤੇ ਬਿਨ ਨਾਵੈ ਜਗ ਕਮਲਾ ਫਿਰੈ। ਰਾਮ ਭਜਨ ਕੀ ਗਤ ਨਹੀਂ ਜਾਣੀ।
ਜਿਸ ਇਨਸਾਨ ਨੇ ਪਰਮਾਤਮਾ ਦੀ ਭਜਨ ਤੋਂ, ਬੰਦਗੀ ਤੋਂ ਜੋ ਆਤਮਿਕ ਅਵਸਥਾ ਬਣਦੀ ਹੈ, ਜੋ ਉਸਦੀ ਜ਼ਿੰਦਗੀ ਦੀ ਗਤ ਬਣਦੀ ਹੈ, ਜਿਸ ਨੇ ਉਹ ਨਹੀਂ ਜਾਣੀ, ਮਾਇਆ ਹਾਥ ਬਿਕਾਨਾ, ਅਤੇ ਮੋਹ ਮਾਇਆ ਹੱਥੀਂ ਆਪਣਾ ਜੀਵਨ ਵੇਚ ਦਿੱਤਾ ਸਾਰਾ। ਉਲਝ ਰਹਿਓ ਬਿਖਨ ਸੰਗ ਬਉਰਾ, ਜਿਹੜਾ ਵਿਸ਼ੇ ਵਿਕਾਰਾਂ ਵਿੱਚ ਉਲਝਿਆ ਹੈ, ਉਹ ਬਉਰਾ, ਮਾਅਨੇ ਕਮਲਾ ਹੈ। ਬਉਰਾ ਨਾਮ ਰਤਨ ਬਿਸਰਾਨਾ, ਜਿਸ ਇਨਸਾਨ ਨੇ ਪਰਮਾਤਮਾ ਦਾ ਕੀਮਤੀ ਰਤਨਾ ਰੂਪੀ ਨਾਮ ਨੂੰ ਭੁਲਾਇਆ ਹੋਇਆ ਹੈ ਤੇ ਕੇਵਲ ਧੰਦੇ 'ਚ ਉਲਝਿਆ ਹੈ, ਤੇ ਗੁਰੂ ਸਾਹਿਬ ਕਹਿੰਦੇ ਨੇ ਉਹ ਤੇ ਬਉਰਾ ਹੈ। ਜੋ ਹਲਾਹਲ ਸੋ ਪੀਵੈ ਬਉਰਾ, ਮਾਇਆ ਰੂਪੀ ਜ਼ਹਿਰ, ਇਸ ਨੂੰ ਤਾਂ ਛਕ ਰਿਹਾ, ਇਸ ਨੂੰ ਤਾਂ ਪੀ ਰਿਹਾ ਹੈ। ਹਲਾਹਲ ਤੋਂ ਮਤਲਬ ਜ਼ਹਿਰੀਲਾ ਪਦਾਰਥ ਕੋਈ, ਬਿਖੇ ਰੂਪੀ ਮਾਇਆ ਨੂੰ ਜਿਹੜਾ ਛਕ ਰਿਹਾ ਹੈ। ਅੰਮ੍ਰਿਤ ਨਾਮ ਜਾਣਾ ਕਰ ਕੌਰਾ, ਜਿਸ ਨੂੰ ਪਰਮਾਤਮਾ ਨਾਮ ਜੋ ਅੰਮ੍ਰਿਤਮਈ ਹੈ, ਆਤਮਿਕ ਜ਼ਿੰਦਗੀ ਦੇਣ ਵਾਲਾ ਹੈ, ਆਤਮਿਕ ਆਨੰਦ ਦੇਣ ਵਾਲਾ ਹੈ, ਜਿਸ ਨੂੰ ਉਹ ਕੌੜਾ ਲੱਗਦਾ ਹੈ। ਅੰਮ੍ਰਿਤ ਕੌੜਾ ਬਿਖਿਆ ਮਿੱਠੀ, ਸਾਕਤ ਕੀ ਬਿਧ ਨੈਣੋਂ ਡਿਠੀ। ਗੁਰੂ ਸਾਹਿਬ ਕਹਿੰਦੇ ਨੇ, ਮੈਂ ਅੱਖਾਂ ਦੇਖ ਲਿਆ ਕਿ ਨਾਸਤਿਕ ਬੰਦੇ ਦੀ ਇਹ ਹਾਲਤ ਹੈ, ਉਸ ਨੂੰ ਮਾਇਆ ਰੂਪੀ ਜ਼ਹਿਰ, ਵਿਸ਼ੇ ਵਿਕਾਰ ਰੂਪੀ ਜ਼ਹਿਰ, ਨਸ਼ੇ ਤੇ ਮਿੱਠੇ ਲੱਗਦੇ ਨੇ, ਪਰ ਨਾਮ ਦੀ ਗੱਲ ਕਰੋ ਤਾਂ ਬੜਾ ਚਿੜਦਾ ਹੈ। ਨਾਮ ਸੁਣਤ ਜਨ ਬਿੱਛੂ ਡਸਾਨਾ, ਨਾਮ ਦੀ ਗੱਲ ਕਰੋ ਤਾਂ ਜਿਵੇਂ ਬਿੱਛੂ ਡੰਗ ਮਾਰਦਾ ਹੈ। ਇਸ ਤਰ੍ਹਾਂ ਕਹਿੰਦੇ ਨੇ, ਛੱਡੋ ਜੀ, ਕਿਹੜਾ ਪਾਸਾ ਲਾਏ ਬੈਠੇ ਹੋ, ਇਹ ਕਿਹੜੀਆਂ ਗੱਲਾਂ ਕਰਦੇ ਹੋ? ਤੋ ਇਨਸਾਨ ਦੀ ਇਹ ਹਾਲਤ ਹੈ ਕਿ ਅੰਮ੍ਰਿਤ ਕੌਰਾ ਬਿਖਿਆ ਮਿੱਠੀ, ਜ਼ਹਿਰ ਮਿੱਠੀ ਹੈ ਪਰ ਅੰਮ੍ਰਿਤ ਕੌੜਾ ਲੱਗਦਾ ਹੈ। ਉਹੀ ਗੱਲ ਗੁਰੂ ਸਾਹਿਬ ਇੱਥੇ ਕਹਿ ਰਹੇ ਨੇ, ਜੋ ਹਲਾਹਲ ਸੋ ਪੀਵੈ ਬਉਰਾ। ਜਿਹੜੀ ਚੀਜ਼ ਇਹਦੇ ਵਾਸਤੇ ਠੀਕ ਨਹੀਂ, ਜ਼ਹਿਰੀਲੀ ਹੈ, ਉਹ ਤੇ ਪੀ ਰਿਹਾ। ਹੁਣ ਅੱਜ ਜਿਤਨੇ ਨਸ਼ੇ ਕਸ਼ੇ ਇਨਸਾਨ ਕਰਦਾ, ਸਭ ਜ਼ਹਿਰੀਲੇ ਨੇ, ਇਨਸਾਨ ਦੀ ਸਿਹਤ ਲਈ ਬਹੁਤ ਮਾੜੇ ਨੇ, ਪਰ ਇਨਸਾਨ ਇਹਨਾਂ ਨਸ਼ਿਆਂ ਦੇ ਕਾਰਨ ਬਿਮਾਰੀਆਂ ਨੂੰ ਸਹੇੜ ਵੀ ਰਿਹਾ ਹੈ, ਪਰ ਫਿਰ ਵੀ ਉਹ ਜ਼ਹਿਰੀਲੇ ਪਦਾਰਥ ਹੀ ਛਕ ਰਿਹਾ ਹੈ। ਅੰਮ੍ਰਿਤ ਨਾਮ ਜਾਣਾ ਕਰ ਕੌਰਾ, ਤੇ ਅੰਮ੍ਰਿਤ ਜੋ ਮਈ ਨਾਮ ਹੈ, ਆਤਮਿਕ ਰਸ ਦੇਣ ਵਾਲਾ ਨਾਮ ਹੈ, ਉਹਨੂੰ ਕੌੜਾ ਸਮਝ ਕੇ ਰੱਦ ਕਰ ਰਿਹਾ ਹੈ। ਸਾਧ ਸੰਗ ਕੈ ਨਾਹੀ ਨੇਰ, ਕਦੇ ਸਾਧ ਸੰਗਤ ਦੇ ਨੇੜੇ ਨਹੀਂ ਢੁਕਦਾ। ਭੈੜੀ ਸੰਗਤ ਜਾ ਕੇ ਬੈਠ ਜਾਂਦਾ ਹੈ, ਲੇਕਿਨ ਸਾਧ ਸੰਗਤ ਨਹੀਂ ਢੁਕਦਾ। ਲੱਖ 84 ਭਰਮਤਾ ਫੇਰ, ਇਸ ਵਾਸਤੇ 84 ਲੱਖ ਜੂਨਾਂ ਵਿੱਚ ਫਿਰ ਇਸ ਦੀ ਭਟਕਣਾ ਜਿਹੜੀ ਫਿਰਦੀ ਰਹਿੰਦੀ ਹੈ, ਵੱਖ-ਵੱਖ ਜੂਨਾਂ ਵਿੱਚ ਜਨਮ ਲੈਂਦਾ ਰਹਿੰਦਾ ਹੈ। ਆਪਣੇ ਜੀਵਨ ਦਾ ਮਨੋਰਥ ਜਿਹੜਾ ਇਨਸਾਨੀ ਜ਼ਿੰਦਗੀ ਚ ਆ ਕੇ ਜਨਮ ਮਰਨ ਦੇ ਗੇੜ ਤੋਂ ਮੁਕਤ ਹੋ ਕੇ ਉਸ ਪ੍ਰਭੂ ਵਿੱਚ ਲੀਨ ਹੋਣਾ ਸੀ, ਉਹ ਕਮਾਈ ਕਰਦਾ ਹੀ ਨਹੀਂ ਪਿਆ। ਮਾਇਆ ਮੋਹ ਮਨ ਅਗਲੜਾ ਪ੍ਰਾਣੀ, ਜਰਾ ਮਰਨ ਭਉ ਵਿਸਰ ਗਿਆ। ਮਾਇਆ ਦੇ ਮੋਹ ਵਿੱਚ ਬੰਦਾ ਇਤਨਾ ਗਲਤਾਨ ਹੈ ਕਿ ਇਸ ਨੂੰ ਜਰਾ ਮਰਨ ਭਉ ਵਿਸਰ ਗਿਆ। ਇਹਨੂੰ ਬੁਢਾਪਾ ਭੁੱਲ ਗਿਆ ਕਿ ਮੇਰੇ ਤੇ ਬੁਢਾਪਾ ਹੀ ਹੋਣਾ, ਜਵਾਨੀ ਦੇ ਨਸ਼ੇ ਵਿੱਚ ਇਤਨਾ ਮਸਤ ਹੈ। ਫਿਰ ਇਸ ਨੂੰ ਇਹ ਭਉ ਵਿਸਰ ਗਿਆ ਕਿ ਮੈਂ ਇਸ ਸੰਸਾਰ ਤੋਂ ਚਲੇ ਜਾਣਾ, ਇਸ ਗੱਲ ਦਾ ਚੇਤਾ ਹੀ ਨਹੀਂ ਹੈ। ਕੁਟੁੰਬ ਦੇਖ ਬਿਗਸੈ ਕਮਲਾ ਜਿਉ, ਜਿਵੇਂ ਕੋਈ ਕਮਲਾ ਬੰਦਾ, ਜਿਵੇਂ ਉਹ ਕਮਲਾ ਮੇਰੇ ਕੋਲ ਬੱਸ 'ਚ ਬੈਠਾ ਸੀ, ਉਹ ਆਪਣੀਆਂ ਉਹ ਗੰਦੀਆਂ ਮੰਦੀਆਂ ਚੀਜ਼ਾਂ ਨੂੰ ਦੇਖ ਦੇਖ ਕੇ ਖੁਸ਼ ਹੁੰਦਾ ਸੀ, ਉਹਨੂੰ ਸਾਂਭੀ ਫਿਰਦਾ ਸੀ। ਅਸੀਂ ਵੀ ਸੰਸਾਰ ਦੇ ਉਹਨਾਂ ਪਦਾਰਥਾਂ ਪਿੱਛੇ ਕਮਲੇ ਹੋਏ ਪਏ ਹਾਂ ਜਿਨ੍ਹਾਂ ਨੇ ਸਾਥ ਨਹੀਂ ਦੇਣਾ। ਉਹਨਾਂ ਰਿਸ਼ਤਿਆਂ ਨਾਤਿਆਂ ਪਿੱਛੇ, ਰਿਸ਼ਵਤਖੋਰੀ, ਚੋਰ ਬਾਜ਼ਾਰੀ, ਨਾਜਾਇਜ਼ ਮੁਨਾਫਾਖੋਰੀ, ਅਯੋਗ ਤਰੀਕੇ ਨਾਲ ਮਾਇਆ ਕਮਾਉਣੀ, ਮੇਰੇ ਬੱਚੇ ਪਲ ਜਾਣ, ਮੇਰਾ ਘਰ ਕੋਠਾ ਬਣ ਜਾਏ, ਮੇਰੇ ਪਰਿਵਾਰ ਨੂੰ ਸੁੱਖ ਹੋਣ, ਸੁੱਖਾਂ ਲਈ ਕਮਲੇ ਹੋਏ ਪਏ ਹਾਂ। ਤੋ ਗੁਰੂ ਸਾਹਿਬ ਕਹਿੰਦੇ, ਕੁਟੁੰਬ ਦੇਖ ਬਿਗਸੈ ਕਮਲਾ ਜਿਉ, ਆਪਣੇ ਕੁਟੁੰਬ ਨੂੰ, ਆਪਣੇ ਪਰਿਵਾਰ ਨੂੰ ਦੇਖ ਕੇ ਤੂੰ ਖੁਸ਼ ਹੁੰਦਾ ਪਿਆ ਕਿ ਮੈਂ ਇਹਨਾਂ ਲਈ ਕਮਾਈ ਕਰਦਾ ਪਿਆ, ਪਰ ਕਮਲਿਆਂ ਵਾਲੇ ਕੰਮ ਕਰਕੇ।
ਪਰ ਘਰ ਜੋਹਿ ਕਪਟ ਨਰਾ। ਕਪਟ ਚ ਆ ਕੇ, ਬੁਰੀ ਨੀਤ ਚ ਆ ਕੇ ਪਰਾਏ ਘਰਾਂ ਦਾ ਮਾਲ ਲੁੱਟੀ ਜਾ ਰਹੇ ਹਾਂ, ਦੂਜੇ ਦਾ ਹੱਕ ਮਾਰੀ ਜਾ ਰਹੇ ਹਾਂ। ਕਾਇਆ ਕਮਲੀ ਹੰਸ ਅਯਾਨਾ, ਮੇਰੀ ਮੇਰੀ ਕਰ ਬਿਹਾਨੀਤਾ। ਸਰੀਰ ਕਮਲਾ ਹੋਇਆ ਪਿਆ, ਸਰੀਰ ਉਹ ਕੰਮ ਕਰ ਰਿਹਾ, ਕਮਲੇ ਵਾਲੇ ਕੰਮ ਕਰ ਰਿਹਾ, ਪਰ ਨਹੀਂ, ਆਪਣੇ ਅੱਜ ਤੁਸੀਂ ਦੇਖ ਲਓ, ਜੋ ਇਮਾਨਦਾਰ ਹੈ ਉਹਨੂੰ ਲੋਕ ਹੱਸਦੇ ਨੇ। ਸੋ ਜੋ ਸੱਚ ਬੋਲਦਾ, ਕਹਿੰਦੇ ਨੇ, ਇਹ ਕਿਹੜੇ ਜ਼ਮਾਨੇ ਦੀਆਂ ਗੱਲਾਂ ਕਰਦਾ ਹੈ। ਅੱਜ ਸੱਚ ਤੇ ਚੱਲ ਕੇ ਤੇ ਕੋਈ ਬਿਜ਼ਨਸਮੈਨ ਕੋਲ ਜਾਓ, ਕਹਿੰਦਾ ਇਹ ਸੱਚ ਬੋਲੇ ਤਾਂ ਬਿਜ਼ਨਸ ਚੱਲਦਾ ਹੀ ਨਹੀਂ ਜੀ। ਮੁਲਾਜ਼ਮ ਕਹਿੰਦਾ ਰਿਸ਼ਵਤ ਖਾਣ ਤੋਂ ਬਗੈਰ ਤਨਖਾਹ ਤੇ ਗੁਜ਼ਾਰਾ ਹੀ ਨਹੀਂ ਚੱਲਦਾ। ਤੇ ਜਿਹੜਾ ਇਮਾਨਦਾਰ ਹੈ ਉਹਨੂੰ ਹੱਸਦੇ ਨੇ, ਅੱਜ ਸੱਚੇ ਇਨਸਾਨ ਨੂੰ ਹੱਸਦੇ ਨੇ। ਜਿਹੜਾ ਇਨਸਾਨ ਸੰਸਾਰੀ ਚਤੁਰਾਈਆਂ ਚਲਾਕੀਆਂ ਜਾਣਦਾ ਹੈ, ਵੱਧ ਤੋਂ ਵੱਧ ਅਯੋਗ ਤਰੀਕੇ ਨਾਲ ਮਾਇਆ ਇਕੱਠੀ ਕਰਦਾ ਹੈ, ਬਹੁਤ ਕੁਝ, ਉਹਨੇ ਕਹਿੰਦੇ ਇਸਨੇ ਬਹੁਤ ਕੁਝ ਬਣਾ ਲਿਆ ਜੀ, ਇਹਨੇ ਬਹੁਤ ਕੁਝ ਖੱਟ ਲਿਆ। ਇਨਸਾਨ ਦੀ ਮੱਤ ਹੀ ਕਮਲੀ ਹੋ ਗਈ, ਉਲਟੀ ਹੋ ਗਈ ਹੈ। ਕਾਇਆ ਕਮਲੀ ਹੰਸ ਅਯਾਨਾ, ਮੇਰੀ ਮੀਰੀ ਕਰਤ ਬਿਹਾਨਾ। ਜੀਵ ਆਤਮਾ ਰੂਪੀ ਹੰਸ ਅਣਜਾਣ ਰਹਿ ਗਿਆ, ਇਸਨੇ ਆਤਮਿਕ ਜੀਵਨ ਦੀ ਕਮਾਈ ਨਹੀਂ ਕੀਤੀ ਤੇ ਕਾਇਆ ਕਮਲੇ ਵਾਲੇ ਕੰਮ ਕਰਦੀ ਰਹੀ, ਇਸ ਤਰ੍ਹਾਂ ਜ਼ਿੰਦਗੀ ਬੀਤ ਗਈ। ਪ੍ਰਣਵਤ ਨਾਨਕ ਨਾਗੀ ਦਾਜੈ, ਫਿਰ ਪਾਛੈ ਪਛਤਾਨਾ। ਨਾਨਕ ਬੇਨਤੀ ਕਰਦਾ ਹੈ ਕਿ ਇਹਨਾਂ ਸੰਸਾਰੀ ਮੋਹ ਮਾਇਆ ਦੀ ਅਗਨ ਵਿੱਚ ਇਹ ਸੜ ਰਿਹਾ ਹੈ ਤੇ ਇਸ ਤਰ੍ਹਾਂ ਜ਼ਿੰਦਗੀ ਦੀ ਜਿਹੜੀ ਜ਼ਿੰਦਗੀ ਦੀ ਰਾਤ ਮੁੱਕ ਜਾਂਦੀ ਹੈ ਤੇ ਫਿਰ ਪਾਛੈ ਪਛਤਾਨੀਤਾ, ਲਾਸਟ ਤੇ ਜਾ ਕੇ ਪਛਤਾਉਂਦਾ ਹੈ ਕਿ ਓਹੋ, ਮੈਂ ਤੇ ਆਪਣੇ ਜੀਵਨ ਦੀ ਕਮਾਈ ਨਹੀਂ ਕਰ ਸਕਿਆ। ਦੁਰਮਤ ਮਦ ਜੋ ਪੀਵਤੇ, ਬਿਖਲੀ ਮਤ ਕਮਲੀ। ਜਿਹੜੇ ਭੈੜੀ ਮਤ ਅਨੁਸਾਰ ਜ਼ਿੰਦਗੀ ਗੁਜ਼ਾਰਦੇ ਨੇ, ਭੈੜੀ ਮਤ ਦਾ ਜਿਨ੍ਹਾਂ ਨੂੰ ਨਸ਼ਾ ਆਇਆ ਰਹਿੰਦਾ ਹੈ, ਉਹ ਬਿਖਲੀ ਮਤ ਕਮਲੀ, ਉਹਨਾਂ ਦੀ ਮਤ ਕਮਲੀ ਹੈ, ਉਹ ਬਉਰੇ ਨੇ। ਰਾਮ ਰਸਾਇਣ ਜੋ ਰਤੇ, ਨਾਨਕ ਸੱਚ ਅਮਲੀ। ਹੇ ਨਾਨਕ, ਜਿਹੜੇ ਨਾਮ ਦੇ ਰੰਗ ਵਿੱਚ ਰੰਗੇ ਹੋਏ ਨੇ, ਉਹ ਸੱਚੇ ਅਮਲੀ ਨੇ। ਜਿਹੜੇ ਸੰਸਾਰ ਦੇ ਹੋਰ ਅਮਲਾਂ ਵਿੱਚ ਉਲਝੇ ਪਏ ਨੇ, ਉਹ ਕਮਲਿਆਂ ਵਾਂਗ ਨੇ। ਤੋ ਇਸ ਤਰ੍ਹਾਂ ਅਗਰ ਅਸੀਂ ਨਜ਼ਰ ਮਾਰੀਏ ਆਪਣੇ ਆਪ ਤੇ ਬਾਣੀ ਅਨੁਸਾਰ, ਤਾਂ ਅੱਜ ਤੇ ਬਹੁਤਾ ਸੰਸਾਰ ਫਿਰ ਕਮਲਾ ਹੀ ਹੈ, ਕਿਉਂਕਿ ਕੋਈ ਵੀ ਇਨਸਾਨ ਜਿਹੜਾ ਹੈ ਆਪਣੇ ਜੀਵਨ ਦੇ ਮਨੋਰਥ ਨੂੰ ਸਮਝਣ ਲਈ ਤਿਆਰ ਨਹੀਂ। ਬਹੁਤ ਘੱਟ ਤਾਦਾਦ ਹੈ ਅੱਜ ਦੇ ਇਨਸਾਨ ਦੀ ਕਿ ਜਿਹੜੇ ਇੱਕ ਸੁਚੱਜਾ ਜੀਵਨ ਜੀਉਣ, ਕੋਈ ਐਸਾ ਕਰਮ ਨਾ ਕਰਨ ਜਿਹੜਾ ਬਾਕੀ ਸੰਸਾਰ ਲਈ ਮਾੜਾ ਹੋਵੇ ਜਾਂ ਉਹਦੇ ਆਪਣੇ ਲਈ ਮਾੜਾ ਹੋਵੇ। ਕਮਲਾ ਭਰਮ ਪੀਤ, ਕਮਲਾ ਭਰਮ ਪੀਤ ਹੈ, ਤੀਖਨ ਮਤ ਵਿਪਰੀਤ ਹੈ, ਅਵਧ ਅਕਾਰਥ ਜਾਤ। ਇਹਨਾਂ ਮੋਹ ਮਾਇਆ ਦੇ ਨਸ਼ੇ ਵਿੱਚ ਇਨਸਾਨ ਕਮਲਾ ਹੋਇਆ ਪਿਆ ਹੈ ਔਰ ਜ਼ਿੰਦਗੀ ਦੀ ਜਿਹੜੀ ਰਾਤ ਹੈ, ਇਹ ਅਕਾਰਥ, ਬੇਅਰਥ ਜਾ ਰਹੀ ਹੈ। ਬੁਰਾ ਕਰੇ ਸੋ ਕੇਹਾ ਸਿਝੈ, ਆਪਣੇ ਰੋਹੇ ਆਪੇ ਹੀ ਦੱਜੈ। ਮਨਮੁਖ ਕਮਲਾ ਰਗੜੈ ਲੁਝੈ। ਮਨਮੁਖ ਬੰਦਾ ਸੰਸਾਰ ਦੇ ਨਾਲ ਝਗੜੇ ਝੇੜੇ ਪਾਈ ਬੈਠਾ ਹੈ ਸੰਸਾਰੀ ਮੋਹ ਮਾਇਆ ਲਈ। ਕੋਈ ਜ਼ਮੀਨ ਦੇ ਬੰਨਿਆਂ ਉੱਤੇ ਲੜੀ ਜਾ ਰਿਹਾ ਹੈ, ਕੋਈ ਕਿਸੇ ਹੋਰ ਧਨ ਦੌਲਤ ਦੀ ਵੰਡ ਉੱਤੇ ਲੜੀ ਜਾ ਰਿਹਾ ਹੈ। ਇਨਸਾਨ ਦੁਨਿਆਵੀ ਜਿਹੜੀ ਮੋਹ ਮਾਇਆ, ਜਿਹੜੀ ਨਾਲ ਨਹੀਂ ਜਾਣ ਵਾਲੀ, ਉਹਦੇ ਲਈ ਝਗੜੇ ਪਾ ਕੇ ਬੈਠਾ ਹੋਇਆ ਹੈ। ਗੁਰਮੁਖ ਹੋਏ ਤਿਸ ਸਭ ਕਿਛ ਸੁਝੈ। ਬੰਦਾ ਅਗਰ ਗੁਰਮੁਖ ਹੋਵੇ, ਭਾਵ ਜਿਹਦੇ ਚ ਕਮਲਾਪਣ ਨਹੀਂ, ਗੁਰੂ ਵਾਲੇ ਪਾਸੇ ਮੁਖ ਕਰਕੇ ਨਾਮ ਦੀ ਕਮਾਈ ਕਰਦਾ ਹੈ। ਗੁਰਮੁਖ ਹੋਏ ਤਿਸ ਸਭ ਕਿਛ ਸੁਝੈ, ਉਸ ਨੂੰ ਸਾਰਾ ਕੁਝ ਸੁਝਦਾ ਹੈ ਕਿ ਮੇਰੇ ਲਈ ਚੰਗਾ ਕੀ ਹੈ, ਮੇਰੇ ਲਈ ਮਾੜਾ ਕੀ ਹੈ। ਨਾਨਕ ਗੁਰਮੁਖ ਮਨ ਸਿਉ ਲੁਝੈ। ਹੇ ਨਾਨਕ, ਜਿਹੜਾ ਗੁਰਮੁਖ ਬੰਦਾ ਹੈ, ਉਹ ਆਪਣੇ ਮਨ ਨਾਲ ਲੁਝਦਾ ਹੈ ਵੀ ਮੇਰਾ ਮਨ ਕੋਈ ਬੁਰੀ ਸੋਚ ਤੇ ਨਹੀਂ ਸੋਚ ਰਿਹਾ, ਮੇਰੇ ਮਨ ਵਿੱਚ ਵਿਕਾਰ ਤੇ ਨਹੀਂ ਹਾਵੀ ਹੋ ਗਏ, ਮੇਰੇ ਮਨ ਵਿੱਚ ਲੋਭ ਲਾਲਚ ਤੇ ਨਹੀਂ ਹਾਵੀ ਹੋ ਗਿਆ, ਮੇਰੇ ਮਨ 'ਚ ਕਿਸੇ ਲਈ ਚੁਗਲੀ, ਨਿੰਦਿਆ, ਕਿਸੇ ਦਾ ਬੁਰਾਪਨ, ਇਹ ਮੇਰੇ ਮਨ 'ਚ ਐਸੇ ਖਿਆਲ ਤੇ ਨਹੀਂ ਉੱਠਦੇ। ਜੇ ਮਨ 'ਚ ਐਸੇ ਖਿਆਲ ਉੱਠਦੇ ਨੇ, ਆਪਣੇ ਮਨ ਨਾਲ ਝਗੜਾ ਕਰਕੇ ਆਪਣੇ ਅੰਦਰੋਂ ਇਹਨਾਂ ਮਨਾਂ ਨੂੰ, ਵਿਕਾਰਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦਾ ਹੈ। ਤੋ ਭਗਤ ਕਬੀਰ ਜੀ ਨੇ ਇਨਸਾਨ ਦੇ ਬੋਰੇਪਨ ਨੂੰ ਦੇਖ ਕੇ ਕਿਹਾ ਹੈ ਵੀ ਜਿਵੇਂ ਇੱਕ ਹਾਥੀ ਨੂੰ ਪਕੜਨ ਵਾਸਤੇ ਸ਼ਿਕਾਰੀ ਇੱਕ ਟੋਆ ਖੱਟ ਕੇ ਉਹਦੇ ਉੱਤੇ ਘਾਹ ਪੂਸ ਦੀ ਛੱਤ ਪਾ ਕੇ ਇੱਕ ਨਕਲੀ ਹਥਣੀ ਬਣਾ ਕੇ ਉਹਦੇ ਤੇ ਖੜ੍ਹੀ ਕਰਦਾ ਹੈ। ਹਾਥੀ ਕਾਮ ਦੇ ਵਸ ਵਿੱਚ ਕਮਲਾ ਹੋਇਆ ਹੋਇਆ ਆ ਕੇ ਉਸ ਹਥਣੀ ਤੇ ਜਦੋਂ ਛਲਾਂਗ ਲਗਾਉਂਦਾ ਹੈ, ਉਹ ਛੱਤ ਟੁੱਟ ਜਾਂਦੀ ਹੈ, ਉਹ ਖੱਡੇ ਡਿੱਗ ਜਾਂਦਾ ਹੈ। ਇੰਨਾ ਬਲਵਾਨ ਹਾਥੀ ਸ਼ਿਕਾਰੀ ਨੂੰ ਪਕੜ ਲੈਂਦਾ ਹੈ ਔਰ ਫਿਰ ਆਪਣੇ ਮਰਜ਼ੀ ਦੇ ਉਹਦੇ ਕੋਲੋਂ ਕੰਮ ਕਰਾਈ ਜਾਂਦਾ ਹੈ। ਕਾਲ ਪੂਤ ਕੀ ਹਸਤਨੀ ਮਨ ਬਉਰਾ ਰੇ, ਚਲਤ ਰਚਿਓ ਜਗਦੀਸ਼, ਕਾਮ ਸੁਆਇ ਗਜ ਬਸ ਪਰਿਓ ਮਨ ਬਉਰਾ ਰੇ, ਨਾ ਅੰਕੁਸ਼ ਸਿਉ ਸੀਸ। ਹੇ ਬੋਰੇ ਮਨ, ਦੇਖ ਉਸ ਹਾਥੀ ਕਮਲੇ ਦੀ ਅਵਸਥਾ ਕਿ ਉਸਨੇ ਉਸ ਨਕਲੀ ਹਥਣੀ ਨੂੰ ਸੱਚੀ ਹਥਣੀ ਸਮਝ ਕੇ ਕਾਮ ਵਾਸ਼ਨਾ ਦੀ ਪੂਰਤੀ ਲਈ ਉਸਨੇ ਛਲਾਂਗ ਲਗਾਈ ਤੇ ਉਹ ਖੱਡੇ ਵਿੱਚ ਡਿੱਗ ਕੇ ਪਕੜਿਆ ਗਿਆ ਔਰ ਫਿਰ ਇੱਕ ਮਹਾਵਤ ਦੇ ਅਧੀਨ ਹੋ ਕੇ ਉਸ ਨੂੰ ਸਿਰ ਤੇ ਅੰਕੁਸ਼ ਸਹਿਣੇ ਪਏ, ਉਹ ਲੋਹੇ ਦੀ ਸੱਟ ਸਹਿਣੀ ਪਈ। ਇਸੇ ਤਰ੍ਹਾਂ ਬਿਖੈ ਬਾਚ ਹਰ ਰਾਜ ਸਮਝ ਮਨ ਬਉਰਾ ਰੇ। ਹੇ ਕਮਲੇ ਮਨ, ਇਹ ਵਿਸ਼ੇ ਵਿਕਾਰਾਂ ਤੋਂ ਬਚ, ਆਪਣੇ ਮਨ ਨੂੰ ਸਮਝ ਕਿ ਤੂੰ ਕਿਹੜੇ ਪਾਸੇ ਲੱਗਾ ਹੋਇਆ ਹੈ। ਨਿਰਭੈ ਹੋਏ ਨਾ ਹਰ ਭਜੇ ਮਨ ਬਉਰਾ ਰੇ, ਗਹਿਓ ਨਾ ਰਾਮ ਜਹਾਜ। ਜੇ ਤੂੰ ਪਰਮਾਤਮਾ ਦੇ ਨਾਮ ਦੇ ਜਹਾਜ਼ ਦੀ ਸਵਾਰੀ ਨਹੀਂ ਕਰਦਾ ਪਿਆ ਤੇ ਪਰਮਾਤਮਾ ਦਾ ਨਾਮ ਨਹੀਂ ਜਪਦਾ ਪਿਆ, ਨਿਰਭੈ ਹੋ ਕੇ ਪਰਮਾਤਮਾ ਦਾ ਭਜਨ ਨਹੀਂ ਕਰਦਾ, ਤੇ ਤੂੰ ਵੀ ਉਸ ਕਮਲੇ ਹਾਥੀ ਵਾਂਗ ਹੀ ਹੈ, ਤੂੰ ਵੀ ਬੋਰਾ ਹੀ ਹੈ, ਤੂੰ ਵੀ ਫਸਿਆ ਪਿਆ ਇਸ ਸੰਸਾਰ ਦੇ ਮੋਹ ਮਾਇਆ ਦੇ ਟੋਏ ਵਿੱਚ ਡਿੱਗਿਆ ਹੋਇਆ। ਇਸੇ ਤਰ੍ਹਾਂ ਇੱਕ ਬੰਦਰ ਦੀ ਮਿਸਾਲ ਦਿੱਤੀ, ਬੜਾ ਚਲਾਕ ਜਾਨਵਰ ਹੈ, ਇੱਕ ਟਹਿਣੀ ਤੋਂ ਦੂਜੀ ਤੇ 1 ਮਿੰਟ 'ਚ ਛਲਾਂਗ ਮਾਰ ਕੇ ਚਲਾ ਜਾਂਦਾ ਹੈ। ਇਨਸਾਨ ਲਈ ਪਕੜਨਾ ਬੜਾ ਮੁਸ਼ਕਿਲ ਹੈ। ਪਰ ਸ਼ਿਕਾਰੀ ਨੇ ਉਹਦੇ ਲਈ ਕਿਹੜੀ ਮਾਇਆ ਵਰਤਾਈ ਕਿ ਉਸ ਬਾਂਦਰ ਨੂੰ ਪਕੜਨ ਦੇ ਲਈ ਇੱਕ ਟੋਏ ਵਿੱਚ ਇੱਕ ਛੋਟਾ ਜਿਹਾ ਬਰਤਨ ਦੱਬ ਕੇ ਉਹਦੇ ਵਿੱਚ ਕੁਝ ਅਨਾਜ ਪਾ ਦਿੱਤਾ, ਚਨੇ ਆਦਿ ਪਾ ਦਿੱਤੇ, ਜਿੱਥੇ ਕਿਤੇ ਬਾਂਦਰ ਬੈਠੇ ਸਨ। ਆਪੇ ਓਹਲੇ ਹੋ ਕੇ ਬਹਿ ਗਿਆ। ਬਾਂਦਰ ਖਾਣ ਦਾ ਪਦਾਰਥ ਆਪਣਾ ਲੈਣ ਲਈ ਉਸ ਟੋਏ ਵਿੱਚ ਦੱਬੇ ਹੋਏ ਉਸ ਬਰਤਨ ਜਾ ਕੇ ਹੱਥ ਪਾਉਂਦਾ ਹੈ। ਬਰਤਨ ਦਾ ਮੂੰਹ ਸੌੜਾ ਹੁੰਦਾ ਹੈ। ਜਦੋਂ ਮੁੱਠ ਭਰਦਾ ਹੈ ਤੇ ਮੁੱਠ ਖਿੱਚਦਾ ਹੈ, ਮੁੱਠ ਨਿਕਲਦੀ ਨਹੀਂ, ਕਿਉਂਕਿ ਅੰਦਰ ਖਾਲੀ ਮੁੱਠ ਚਲੀ ਗਈ, ਭਰੀ ਹੋਈ ਮੁੱਠ ਮੁੜ ਕੇ ਬਾਹਰ ਨਹੀਂ ਨਿਕਲਦੀ, ਮੂੰਹ ਉਹਦਾ ਤੰਗ ਹੈ ਬਰਤਨ ਦਾ। ਤੇ ਉਧਰੋਂ ਸ਼ਿਕਾਰੀ ਦੇਖ ਰਿਹਾ ਕਿ ਫਸ ਗਿਆ ਹੈ। ਉਹ ਦੌੜਦਾ ਪਕੜਨ ਵਾਸਤੇ, ਬੰਦਰ ਮੁੱਠੀ ਛੱਡ ਕੇ ਨੱਠ ਸਕਦਾ ਹੈ, ਲੇਕਿਨ ਇੱਕ ਮੁੱਠੀ ਅਨਾਜ ਲਈ ਉਹ ਉਸ ਨੂੰ ਟੱਕਰ ਜਾਂਦੀ ਹੈ ਮਾਇਆ ਬਣ ਕੇ, ਤੇ ਉਹ ਕਮਲਾ ਹੋਇਆ ਫੜ ਜਾਂਦਾ ਹੈ। ਫਿਰ ਉਹ ਬਾਂਦਰ ਨੂੰ ਨਚਾਈ ਫਿਰਦਾ ਹੈ, ਉਹ ਸ਼ਿਕਾਰੀ ਜਿਹੜਾ ਕਲੰਦਰ ਜਿਸ ਨੂੰ ਕਹਿੰਦੇ ਨੇ, ਉਹ ਬਾਂਦਰ ਨੂੰ ਨਚਾਈ ਫਿਰਦਾ ਹੈ। ਤੋ ਮਰਕਟ ਮੁਸ਼ਟੀ ਅਨਾਜ ਕੇ ਮਨ ਬਉਰਾ ਰੇ, ਲੀਨੀ ਹਾਥ ਪਸਾਰ, ਛੂਟਨ ਕੋ ਸਹਸਾ ਪਰਿਆ ਮਨ ਬਉਰਾ ਰੇ, ਨਾਚਿਓ ਘਰ ਘਰ ਬਾਰ। ਛੁੱਟਣ ਦਾ ਬੜਾ ਸਮਾਂ ਹੈ, ਸ਼ਿਕਾਰੀ ਬੜੇ ਦੂਰ ਜਾ ਕੇ ਛੁਪਿਆ ਹੋਇਆ ਹੈ। ਜਿਤਨੀ ਦੇਰ ਉਹ ਪੁੱਜਦਾ, ਉਹ ਤੇ 1 ਮਿੰਟ ਹੀ ਮੁੱਠ ਛੱਡ ਕੇ ਨੱਠ ਸਕਦਾ ਸੀ, ਲੇਕਿਨ ਨਹੀਂ, ਉਸ ਮੋਹ ਮਾਇਆ ਦੇ ਬੰਧਨ ਵਿੱਚ ਫਸਿਆ ਹੋਇਆ, ਉਸ ਛੋਟੇ ਜਿਹੇ ਅਨਾਜ ਦੀ ਲਾਲਚ ਵਿੱਚ ਉਹ ਆਪਣੀ ਜ਼ਿੰਦਗੀ ਬਣਾ ਲੈਂਦਾ ਹੈ। ਇਨਸਾਨ ਵੀ ਸੰਸਾਰੀ ਇਸ ਕਿਸਮ ਦੇ ਸੁੱਖਾਂ ਲਈ ਕਦੇ ਕੋਈ ਚੀਜ਼ ਨੂੰ ਲਲਚਾਉਂਦੀ ਹੈ, ਕਦੇ ਕੋਈ ਚੀਜ਼ ਲਲਚਾਉਂਦੀ ਹੈ। ਸੰਸਾਰ ਦੀ ਚਕਾਚੌਂਧ ਵਿੱਚ ਐਸਾ ਕਮਲਾ ਹੋਇਆ ਪਿਆ ਹੈ ਕਿ ਉਹਦੇ ਲਈ ਆਪਣੇ ਜਿਹੜੇ ਆਤਮਿਕ ਗੁਣ ਨੇ, ਉਹਨਾਂ ਨੂੰ ਗਵਾ ਕੇ ਇਨਸਾਨੀਅਤ ਤੋਂ ਗਿਰੇ ਹੋਏ ਕਰਮ ਜਿਹੜਾ ਹੈ, ਉਹ ਇਨਸਾਨ ਕਰਨ ਵਿੱਚ ਲਗਾ ਹੈ। ਤੇ ਫਿਰ ਇਹ ਸਭ ਬੋਰਿਆਂ ਵਾਲੇ ਕੰਮ ਨੇ। ਗੁਰੂ ਸਾਹਿਬ ਇਸ ਨੂੰ ਬੋਰਿਆਂ ਵਾਲੇ ਕੰਮ ਸਮਝਦੇ ਨੇ।
ਇਸ ਵਾਸਤੇ ਇਸ ਪਾਵਨ ਸ਼ਬਦ ਵਿੱਚ ਗੁਰੂ ਤੇਗ ਬਹਾਦਰ ਜੀ ਸਮਝਾਉਣ ਦਾ ਯਤਨ ਕਰਦੇ ਨੇ, ਹੇ ਇਨਸਾਨ, ਤੂੰ ਆਪਣੇ ਤੇ ਝਾਤੀ ਮਾਰ ਕੇ ਦੇਖ, ਆਪਣੇ ਮਨ ਦੀ ਹਾਲਤ ਦੇਖ ਕਿ ਕਿਤੇ ਤੇਰਾ ਮਨ ਵੀ ਐਸਾ ਕਮਲਾ ਤੇ ਨਹੀਂ ਹੈ ਕਿ ਤੂੰ ਉਹਨਾਂ ਚੀਜ਼ਾਂ ਦੇ ਮੋਹ ਮਾਇਆ ਵਿੱਚ ਫਸਿਆ ਹੋਇਆ, ਜਿਹੜੇ ਤੇਰੇ ਵਿੱਚ ਇਨਸਾਨੀਅਤ ਵਾਲੇ ਗੁਣ ਨੇ, ਉਹਨਾਂ ਨੂੰ ਗਵਾ ਕੇ ਤੂੰ ਵਿਸ਼ੇ ਵਿਕਾਰਾਂ ਵਿੱਚ, ਲੋਭ ਲਾਲਚਾਂ ਵਿੱਚ ਆਪਣੇ ਆਪ ਨੂੰ ਸੇਲ। ਅੱਜ ਤੁਸੀਂ ਦੇਖੋ, ਅੱਜ ਕਿਸੇ ਵੀ ਮਹਿਕਮੇ ਚਲੇ ਜਾਓ, ਉੱਥੇ ਰਿਸ਼ਵਤਖੋਰੀ ਦਾ ਦੌਰ ਦੌਰਾ ਹੈ। ਕਿਸੇ ਬਿਜ਼ਨਸਮੈਨ ਕੋਲ ਚਲੇ ਜਾਓ, 200 ਦੀ ਚੀਜ਼ 600 ਬੋਲੇਗਾ। ਪਹਿਲਾਂ ਐਸਾ ਹੁੰਦਾ ਸੀ ਕਿ 10-20 ਰੁਪਏ ਦੁਕਾਨਦਾਰ ਜ਼ਿਆਦਾ ਵਧਾ ਕੇ ਬੋਲਦਾ ਸੀ ਵੀ ਚਲੋ ਗਾਹਕ ਨੇ ਛਡਾਣੇ ਨੇ, 10-20 ਛੱਡ ਕੇ ਆਪਣੇ ਹਿਸਾਬ ਦੀ ਚੀਜ਼ ਵੇਚ ਲਵਾਂਗੇ। ਅੱਜ 200 ਦੀ ਚੀਜ਼ ਹੋਏ, 500 ਬੋਲਦਾ, 600 ਬੋਲਦਾ ਅਗਲਾ, ਤੁਸੀਂ ਕਿੰਨੇ ਹੀ ਛਡਾਓਗੇ? ਇਹ ਹੈ ਨਹੀਂ ਕਮਲੇ ਵਾਲੇ ਕੰਮ। ਤੁਸੀਂ ਅਜ਼ਮਾ ਕੇ ਦੇਖ ਲਿਓ ਕਿ ਤੁਸੀਂ ਛਡਾਉਣਾ ਸ਼ੁਰੂ ਕਰ ਦਿਓ, ਦੁਕਾਨ ਚੋਂ ਬਾਹਰ ਨਿਕਲ ਜਾਓ, ਉਹ ਚੀਜ਼ ਜਿਸ ਦਾ ਮੁੱਲ ਉਹਨੇ 400 ਪਾਇਆ, 200 ਤੇ ਤੁਹਾਨੂੰ ਦੇਣ ਲਈ ਤਿਆਰ ਹੋ ਜਾਂਦਾ ਹੈ। ਦੇਖੋ, ਇਹ ਕਮਲਾਪਨ ਨਹੀਂ ਤੇ ਕੀ ਹੈ? ਇਹ ਇਤਨਾ ਲੋਭ, ਇਤਨੀ ਲਾਲਚ। ਕੋਈ ਵੀ ਸ਼ੋਬਾ ਦੇਖ ਲਓ, ਮੈਂ ਕਿਸੇ ਇੱਕ ਸ਼ੋਬੇ ਦੀ ਗੱਲ ਨਹੀਂ ਕਰਦਾ, ਕੋਈ ਪੇਸ਼ਾ ਐਸਾ ਨਹੀਂ ਰਿਹਾ ਜਿਸ ਪੇਸ਼ੇ ਵਿੱਚ ਸੱਚਾਈ ਰਹਿ ਗਈ ਹੋਵੇ, ਇਮਾਨਦਾਰੀ ਰਹਿ ਗਈ ਹੋਵੇ। ਕਿਆ ਇਹ ਕਮਲਾਪਨ ਨਹੀਂ ਤੇ ਹੋਰ ਕੀ ਹੈ? ਇਹਨਾਂ ਸੰਸਾਰੀ ਪਦਾਰਥਾਂ ਲਈ ਅਸੀਂ ਆਪਣੇ ਆਤਮਿਕ ਗੁਣਾਂ ਨੂੰ ਤਿਲਾਂਜਲੀ ਦੇ ਕੇ ਬੁਰਾਈਆਂ ਸਹੇੜ ਬੈਠੇ ਹਾਂ। ਅੱਜ ਇਸੇ ਵਾਸਤੇ ਅਗਰ 100 ਬੰਦਾ ਖੜ੍ਹਾ ਕਰਕੇ ਪੁੱਛਿਆ ਜਾਏ ਕਿ ਤੁਸੀਂ ਕਿੰਨੇ ਬੰਦੇ ਤੇ ਇਤਬਾਰ ਕਰ ਸਕਦੇ ਹੋ, ਇਹਨਾਂ ਚੋਂ ਕਿੰਨੇ ਬੰਦੇ ਸੱਚੇ, ਇਮਾਨਦਾਰ, ਵਫਾਦਾਰ ਹੋਣਗੇ, ਜਿਹੜੇ ਕਿਸੇ ਦਾ ਬੁਰਾ ਨਹੀਂ ਮੰਗਦੇ, ਤੇ ਆਮ ਇਨਸਾਨ ਦੇ ਮੂੰਹੋਂ ਨਿਕਲੇਂਗੇ ਜੀ 2-4%। ਆਮ ਇਨਸਾਨ ਦੇ ਮੂੰਹੋਂ ਇਹ ਲਫ਼ਜ਼ ਨਿਕਲਦੇ ਜੀ 2-4%, ਬਾਕੀ ਸਾਰੀ ਦੁਨੀਆ ਇਹੋ ਜਿਹੀ ਹੈ। ਫਿਰ ਅਸੀਂ ਕਿੰਨੇ ਕੁ ਕਮਲੇ ਹਾਂ ਤੇ ਕਿੰਨੇ ਸੁਜਾਖੇ ਹਾਂ, ਇਹ ਅਸੀਂ ਆਪਣੇ ਆਪ ਤੇ ਝਾਤ ਮਾਰ ਕੇ ਦੇਖ ਲਈਏ। ਇਹੋ ਹੀ ਸਾਡੀ ਆਪਣੇ ਆਪ ਤੇ ਅਸੀਂ ਨਜ਼ਰ ਮਾਰੀਏ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹਿ। ਆਪਣੇ ਦਿਲ ਦੀ ਖੋਜ ਕਰੀਏ। ਇਸ ਵਾਸਤੇ ਗੁਰੂ ਸਾਹਿਬ ਨੇ ਇਸ ਸ਼ਬਦ ਦੇ ਰਾਹੀਂ ਸਾਨੂੰ ਇਹ ਆਪਣੇ ਮਨ ਨੂੰ ਸੁੰਦਰ ਕਰਕੇ ਸਮਝਾਇਆ, ਮਨ ਰੇ ਕਹਾ ਭਇਓ ਤੈਂ ਬਉਰਾ। ਹੇ ਮਨ, ਤੂੰ ਕਿੱਥੇ ਕਮਲਾ ਹੋਇਆ ਪਿਆ ਹੈ, ਬਉਰਾ ਹੋਇਆ ਪਿਆ ਹੈ। ਐਨਸ ਓਤ ਘਟੈ ਨਹੀਂ ਜਾਣੈ। ਤੇਰੀ ਉਮਰ ਦਿਨ ਦਿਨ ਘਟਦੀ ਜਾ ਰਹੀ ਹੈ, ਪਰ ਤੂੰ ਇਸ ਗੱਲ ਨੂੰ ਜਾਣਦਾ ਹੀ ਨਹੀਂ, ਸਮਝਦਾ ਹੀ ਨਹੀਂ ਹੈ। ਭਇਓ ਲੋਭ ਸੰਘੋਰਾ, ਪਰ ਤੂੰ ਲੋਭ ਲਾਲਚ ਵਿੱਚ ਪਿਆ ਹੋਇਆ ਹੈ, ਕਮਲਾ ਹੋਇਆ ਪਿਆ ਹੈ। ਤੂੰ ਇਸ ਪਾਸੋਂ ਆਪਣੇ ਮਨ ਨੂੰ ਮੋੜਦਾ ਹੀ ਨਹੀਂ ਹੈ ਕਿ ਇਤਨੀ ਲਾਲਚ ਕਰਕੇ ਅੱਜ ਹਜ਼ਾਰਾਂ ਲੱਖਾਂ ਕਮਾ ਕੇ ਵੀ ਤੂੰ ਰੱਜਣ ਨੂੰ ਆਂਦਾ ਹੀ ਨਹੀਂ ਹੈ, ਤੇਰੇ ਲੋਭ ਵਿੱਚ ਕੋਈ ਬੰਧਨ ਨਹੀਂ ਪੈਂਦਾ ਤੇ ਤੂੰ ਕਮਲਾ ਹੈ। ਅੱਗੇ ਕਹਿੰਦੇ ਨੇ ਵੀ ਤੂੰ ਕਮਲਾ ਕਿਉਂ ਹੈ, ਇਹ ਕੰਮ ਕਿਉਂ ਕਰਦਾ ਹੈ? ਅਗਲੀ ਪੰਕਤੀ ਗੁਰੂ ਸਾਹਿਬ ਕਹਿੰਦੇ ਨੇ, ਜੋ ਤਨ ਤੈਂ ਆਪਣੋ ਕਰ ਮਾਨਿਓ, ਅਰ ਸੁੰਦਰ ਗ੍ਰਹਿ ਨਾਰੀ। ਜਿਸ ਤਨ ਨੂੰ ਤੂੰ ਆਪਣਾ ਸਮਝ ਬੈਠਾ ਕਿ ਸਰੀਰ ਲਈ ਮੈਨੂੰ ਖਾਣ ਦੇ, ਪਹਿਨਣ ਦੇ, ਹੋਰ ਗਹਿਣੇ ਗਾਟੇ ਆਦਿ, ਸੋਨਾ ਚਾਂਦੀ, ਇਹ ਪਦਾਰਥ ਮੇਰੇ ਸਰੀਰ ਲਈ ਹੋਣ, ਇਸ ਨੂੰ ਤੂੰ ਆਪਣਾ ਸਮਝ ਕੇ ਇਹਦੇ ਲਈ ਕਮਾ ਰਿਹਾ। ਅਰ ਸੁੰਦਰ ਗ੍ਰਹਿ ਨਾਰੀ, ਸੋਹਣਾ ਘਰ, ਆਪਣੀ ਖੂਬਸੂਰਤ ਇਸਤਰੀ, ਉਹਦੇ ਲਈ ਮੈਂ ਵੱਧ ਤੋਂ ਵੱਧ ਕਮਾ ਕੇ ਲਿਆਵਾਂ, ਨਵੇਂ ਤੋਂ ਨਵੇਂ ਸੂਟ ਪਵਾ ਸਕਾਂ, ਨਵੇਂ ਤੋਂ ਨਵੇਂ ਗਹਿਣੇ ਪਵਾ ਸਕਾਂ, ਕਈ ਗਹਿਣੇ ਦੇ ਸੈੱਟ ਬਣਾ ਸਕਾਂ। ਇਹ ਜਿਨ੍ਹਾਂ ਲਈ ਤੂੰ, ਇਹਨਾਂ ਨੂੰ ਤੂੰ ਆਪਣੇ ਸਮਝ ਕੇ ਲੱਗਾ ਹੋਇਆ। ਜੋ ਤਨ ਤੈਂ ਆਪਣੋ ਕਰ ਮਾਨਿਓ, ਅਰ ਸੁੰਦਰ ਗ੍ਰਹਿ ਨਾਰੀ, ਇਨ ਮੈਂ ਕਛ ਤੇਰੋ ਰੇ ਨਾਹਨ, ਦੇਖੋ ਸੋਚ ਵਿਚਾਰੀ। ਅਸਲ ਗੱਲ ਹੈ ਕਿ ਇਹਨਾਂ 'ਚ ਤੇਰਾ ਕੁਛ ਵੀ ਨਹੀਂ।
ਨਾ ਇਹ ਸਰੀਰ ਤੇਰਾ ਹੈ, ਤੂੰ ਸਰੀਰ 'ਚ ਬੈਠਾ ਹੈ। ਸਰੀਰ ਤੈਨੂੰ ਜਿਸ ਤਰ੍ਹਾਂ ਕੋਈ ਕੱਪੜੇ ਪਾਉਂਦੇ ਆ, ਕੱਪੜੇ ਦਾ ਸੂਟ, ਉਹ 2-4 ਸਾਲ ਚੱਲਦਾ, ਉਸ ਤੋਂ ਬਾਅਦ ਫਟ ਜਾਂਦਾ ਹੈ, ਅਸੀਂ ਉਹਨੂੰ ਪਰਾਂ ਸੁੱਟ ਕੇ ਨਵਾਂ ਸੂਟ ਪਾ ਲੈਂਦੇ ਹਾਂ। ਇਸ ਤਰ੍ਹਾਂ ਸਰੀਰ ਰੂਪੀ ਕੱਪੜੇ ਤੂੰ ਕਈ ਬਦਲ ਕੇ ਆਇਆ ਹੈ, ਕਈਆਂ ਜੂਨਾਂ ਚੋਂ ਤੂੰ ਭਟਕ ਕੇ ਆਇਆ ਹੈ। ਉਸ ਜੀਵ ਆਤਮਾ ਜਿਸ ਨੇ ਅੱਜ ਤੇਰਾ ਸਰੀਰ ਧਾਰਨ ਕੀਤਾ ਹੋਇਆ, ਇਸ ਨੇ ਸਰੀਰ ਨੂੰ ਬਦਲ ਜਾਣਾ ਹੈ। ਇਹ ਸਰੀਰ ਤੂੰ ਸੰਸਾਰ ਤੇ ਛੱਡ ਕੇ ਜੀਵ ਆਤਮਾ ਨੇ ਤੁਰ ਜਾਣਾ ਹੈ, ਇਹ ਵੀ ਤੇਰਾ ਨਹੀਂ ਹੈ। ਇਸ ਲਈ ਗੁਰੂ ਸਾਹਿਬ ਕਹਿੰਦੇ, ਜਿਹੜਾ ਤਨ ਵੀ ਤੂੰ ਆਪਣਾ ਜਾਣਿਆ ਹੈ, ਇਹ ਵੀ ਤੇਰਾ ਨਹੀਂ। ਬਾਕੀ ਰਹੀ ਅਰ ਸੁੰਦਰ ਗ੍ਰਹਿ ਨਾਰੀ, ਘਰ ਕੋਠੇ ਵੀ ਛੱਡ ਕੇ ਜਾਣਾ ਪੈਂਦਾ। ਜਿੰਨੀ ਮਰਜ਼ੀ ਮਿਹਨਤ ਕਰਕੇ ਅਸੀਂ ਸੋਹਣਾ ਘਰ ਬਣਾਇਆ ਹੋਵੇ, ਪਰ ਇੱਕ ਦਿਨ ਛੱਡ ਕੇ ਜਾਣਾ ਹੈ। ਖੂਬਸੂਰਤ ਇਸਤਰੀ ਹੋਏਗੀ, ਵਫਾਦਾਰ ਇਸਤਰੀ ਹੋਏਗੀ, ਤੋ ਜਿਤਨੀ ਮਰਜ਼ੀ ਜ਼ਿੰਦਗੀ ਅਸੀਂ ਵਫਾਦਾਰੀ ਇੱਕ ਦੂਜੇ ਨਾਲ ਕਰ ਲਈਏ, ਲੇਕਿਨ ਇੱਕ ਟਾਈਮ ਐਸਾ ਆਵੇਗਾ ਕਿ ਸਾਨੂੰ ਇੱਕ ਦੂਜੇ ਦਾ ਸਾਥ ਛੱਡਣਾ ਪੈਣਾ ਹੈ। ਉਸ ਟਾਈਮ ਨਾ ਬੀਵੀ ਪਤੀ ਨੂੰ ਛੁਡਾ ਸਕਦੀ, ਨਾ ਪਤੀ ਬੀਵੀ ਨੂੰ ਛੁਡਾ ਸਕਦਾ ਹੈ। ਇਸ ਵਕਤ ਇਹ ਜਿਹੜੀ ਮੋਹ ਮਾਇਆ ਹੈ, ਇਸ ਝੂਠੀ ਪਿੱਛੇ ਤੂੰ ਇਹਨਾਂ ਲਈ, ਘਰ ਕੋਠੇ ਲਈ, ਬੀਵੀ ਬੱਚਿਆਂ ਲਈ, ਆਪਣੇ ਸਰੀਰ ਲਈ ਤੂੰ ਇਹ ਬਉਰਾ ਹੋਇਆ, ਨਾਜਾਇਜ਼ ਕਮਾਈਆਂ ਕਰ ਰਿਹਾ, ਗਲਤ ਕੰਮ ਕਰ ਰਿਹਾ, ਮਾਇਆ ਪਿੱਛੇ ਪਿਆ ਹੋਇਆ ਹੈ, ਤੇ ਜੀਵਨ ਦਾ ਮਨੋਰਥ ਹੀ ਭੁੱਲ ਬੈਠਾ ਹੈ। ਇਸ ਲਈ ਬਈ ਤੂੰ ਬੌਰੇ ਵਾਲੇ ਕੰਮ ਕਰ ਰਿਹਾ, ਇਹ ਕਮਲੇ ਵਾਲੇ ਕੰਮ ਕਰ ਰਿਹਾ। ਰਤਨ ਜਨਮ ਆਪਣੋ ਤੈਂ ਹਾਰਿਓ, ਬੜਾ ਕੀਮਤੀ ਜਨਮ ਤੈਨੂੰ ਮਿਲਿਆ ਸੀ। ਸਰੀਰ ਇਨਸਾਨੀ ਜੂਨ ਨੂੰ ਬੜਾ ਕੀਮਤੀ ਕਿਉਂ ਕਿਹਾ? ਕਿਉਂਕਿ ਹੋਰ ਜਿਹੜੇ ਜੀਵ ਨੇ, ਜਾਨਵਰ, ਇਹਨਾਂ ਨੂੰ ਬੁੱਧੀ ਮਿਲੀ ਹੈ, ਪਰ ਇਤਨੀ ਵਿਕਸਿਤ ਬੁੱਧੀ ਨਹੀਂ ਮਿਲੀ ਕਿ ਉਹ ਕੋਈ ਨਾਮ ਜਪ ਸਕਣ, ਪਰਮਾਤਮਾ ਦੀ ਪਛਾਣ ਕਰ ਸਕਣ, ਆਪਣੇ ਆਪੇ ਦੀ ਪਛਾਣ ਕਰ ਸਕਣ, ਇੰਨੀ ਬੁੱਧੀ ਨਹੀਂ। ਇਨਸਾਨ ਨੂੰ ਇੱਕ ਵਿਸ਼ੇਸ਼ ਬੁੱਧੀ ਐਸੀ ਮਿਲੀ, ਐਸੀ ਅਕਲ ਮਿਲੀ ਹੈ ਕਿ ਆਪਣੇ ਆਪ ਨੂੰ ਪਛਾਣ ਸਕਦਾ ਹੈ। ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ। ਇਹ ਆਪਣੇ ਮੂਲ ਦੀ ਪਛਾਣ ਕਰ ਸਕਦਾ ਹੈ, ਇਹ ਕਿਸ ਪ੍ਰਭੂ ਦਾ ਅੰਸ਼ ਹੈ, ਕਿਸ ਪ੍ਰਭੂ ਦੀ ਜੋਤ ਹੈ। ਇਸ ਸਰੀਰ ਵਿੱਚ ਬੈਠੀ ਆਤਮਿਕ ਜੋਤ ਨੂੰ ਉਸ ਪਰਮ ਜੋਤ ਵਿੱਚ ਰਲਾ ਸਕਦਾ ਹੈ। ਇਸ ਨੂੰ ਅਸੀਂ ਆਤਮਾ ਕਹਿੰਦੇ ਹਾਂ। ਇਸ ਦਾ ਸੋਮਾ ਪਰਮਾਤਮਾ, ਉਹਦੇ ਵਿੱਚ ਲੀਨ ਕਰ ਸਕਦਾ ਹੈ। ਇਹ ਕੰਮ ਜਾਨਵਰ ਨਹੀਂ ਕਰ ਸਕਦੇ, ਪੰਛੀ ਨਹੀਂ ਕਰ ਸਕਦੇ, ਕੀੜੇ ਮਕੌੜੇ ਨਹੀਂ ਕਰ ਸਕਦੇ। ਦੁਨੀਆ ਦੀ ਹੋਰ ਕੋਈ ਵੀ ਜੂਨ ਇਹ ਨਾਮ ਨਹੀਂ ਜਪ ਸਕਦੀ, ਇਤਨੀ ਆਪਣੀ ਅਵਸਥਾ ਜਿਹੜੀ ਉੱਚੀ ਨਹੀਂ ਕਰ ਸਕਦੀ, ਇਹ ਕੇਵਲ ਇਨਸਾਨ ਕਰ ਸਕਦਾ ਹੈ। ਇਸ ਲਈ ਇਸ ਨੂੰ ਅਮੁੱਲਾ ਜੀਵਨ ਕਿਹਾ, ਰਤਨ ਜਨਮ, ਰਤਨਾਂ ਵਰਗਾ ਕੀਮਤੀ ਜਨਮ। ਤੈਂ ਹਾਰਿਓ, ਤੂੰ ਹਾਰ ਗਏ। ਗੋਬਿੰਦ ਗਤ ਨਹੀਂ ਜਾਣੀ। ਪਰਮਾਤਮਾ ਦੀ ਬੰਦਗੀ ਚੋਂ ਤੇਰੀ ਜਿਹੜੀ ਉੱਚੀ ਆਤਮਿਕ ਅਵਸਥਾ ਬਣਨੀ ਸੀ, ਤੇਰੀ ਉੱਚੀ ਗਤੀ ਹੋਣੀ ਸੀ। ਅਸੀਂ ਕੀ ਸੋਚਦੇ ਹਾਂ, ਬੰਦਾ ਮਰ ਗਿਆ, ਇਹਦੇ ਪਿੱਛੇ ਕਿਰਿਆ ਕਰਮ ਕਰੋ, ਉਹਦੀ ਗਤੀ ਹੋਣੀ ਚਾਹੀਦੀ ਹੈ। ਅਸੀਂ ਮਰਨ ਬਾਅਦ ਉਹਦੀ ਗਤ ਲੋੜਦੇ ਹਾਂ। ਤੇ ਗੁਰੂ ਸਾਹਿਬ ਕਹਿੰਦੇ, ਤੂੰ ਜਿਉਂਦੇ ਤੇਰੀ ਗਤ ਬਣ ਸਕਦੀ ਸੀ ਇੰਨੀ ਉੱਚੀ ਕਿ ਤੂੰ ਰੱਬ ਦਾ ਰੂਪ ਹੋ ਜਾਂਦਾ। ਤੂੰ ਆਤਮਾ ਪਰਮਾਤਮਾ, ਆਤਮਾ ਪਰਾਤਮਾ ਏਕੋ ਕਰੈ, ਅੰਤਰ ਕੀ ਦੁਬਿਧ ਅੰਤਰ ਮਰੈ। ਤੂੰ ਤੇ ਪਰਮਾਤਮਾ ਵਰਗਾ ਬਣ ਸਕਦਾ ਸੈਂ। ਜਿਵੇਂ ਸਾਡੇ ਗੁਰੂ ਸਾਹਿਬ ਸਨ ਵਾਹਿਗੁਰੂ ਵਿੱਚ ਲੀਨ, ਉਹ ਭਗਤ ਪ੍ਰਭੂ ਵਿੱਚ ਲੀਨ, ਰੱਬ ਦਾ ਹੀ ਰੂਪ ਸਨ। ਲੋਕ ਉਹਨਾਂ ਨੂੰ ਉਤਨਾ ਹੀ ਮਾਨ ਸਤਿਕਾਰ ਦਿੰਦੇ ਸਨ ਜਿਤਨਾ ਕੋਈ ਪਰਮਾਤਮਾ ਨੂੰ ਦੇਵੇ, ਕਿਉਂਕਿ ਉਹਨਾਂ ਨੇ ਆਪਣੀ ਅਵਸਥਾ, ਆਪਣੀ ਗਤ ਇੰਨੀ ਉੱਚੀ ਕਰ ਲਈ ਸੀ। ਪਰ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਸਮਝਾ ਰਹੇ ਨੇ ਕਿ ਰਤਨ ਜਨਮ ਆਪਣੋ ਤੈਂ ਹਾਰਿਓ, ਗੋਬਿੰਦ ਗਤ ਨਹੀਂ ਜਾਣੀ। ਤੂੰ ਤੇ ਪਰਮਾਤਮਾ ਦੇ ਮਿਲਾਪ ਵਾਲੀ ਅਵਸਥਾ ਦੀ ਜਿਹੜੀ ਉੱਚੀ ਅਵਸਥਾ ਬਣਦੀ ਹੈ, ਉੱਚੀ ਆਤਮਗਤ ਬਣਦੀ ਹੈ, ਉਹ ਤੂੰ ਜਾਣੀ ਨਹੀਂ। ਤੂੰ ਤੇ ਮੋਹ ਮਾਇਆ ਵਿੱਚ ਆਪਣੀ ਆਤਮਿਕ ਅਵਸਥਾ ਇੰਨੀ ਗਿਰਾ ਚੁੱਕਿਆ ਹੈ, ਤੈਨੂੰ ਕੋਈ ਚੋਰ ਕਹਿ ਸਕਦਾ ਹੈ, ਠੱਗ ਕਹਿ ਸਕਦਾ ਹੈ, ਰਿਸ਼ਵਤਖੋਰ ਕਹਿ ਸਕਦਾ ਹੈ, ਪਰ ਤੈਨੂੰ ਕੋਈ ਉੱਚੀ ਆਤਮਾ ਨਹੀਂ ਕਹਿ ਸਕਦਾ। ਆਪਣੀ ਗਤ ਤੂੰ ਇੰਨੀ ਗਿਰਾ ਦਿੱਤੀ ਹੈ। ਨਿਮਖ ਨ ਲੀਨ ਭਇਓ ਚਰਨ ਸਿਉ, ਬਿਰਥਾ ਓਧ ਸਿਰਾਣੀ। ਇੱਕ ਨਿਮਖ ਵੀ ਪ੍ਰਭੂ ਦੇ ਚਰਨਾਂ ਵਿੱਚ ਸੁਰਤੀ ਨਹੀਂ ਜੋੜੀ। ਇਸ ਕਾਰਨ ਆਪਣੀ ਅਵਸਥਾ ਤੂੰ ਇਤਨੀ ਗਿਰਾ ਦਿੱਤੀ ਹੈ, ਹਵਾਨੀ ਵਾਲੀ ਜ਼ਿੰਦਗੀ ਜੀਉ ਰਹੇ ਇਨਸਾਨ ਹੋ ਕੇ। ਬਿਰਥਾ ਓਧ ਸਿਰਾਣੀ, ਸਾਰੀ ਉਮਰ ਜਿਹੜੀ ਹੈ ਬੇਅਰਥ ਹੀ ਗੁਜ਼ਾਰ ਦਿੱਤੀ, ਬੇਅਰਥ ਕੰਮਾਂ ਵਿੱਚ, ਜਿਹੜੇ ਤੇਰੇ ਨਾਲ ਨਹੀਂ ਨਿਭਣ ਵਾਲੇ, ਰਿਸ਼ਤੇ ਨਾਤੇ ਨਾਲ ਨਿਭਣ ਵਾਲੇ ਨਹੀਂ। ਅੱਜ ਅੱਵਲ ਤਾਂ ਜਿਉਂਦੇ ਹੀ ਸਾਡੇ ਰਿਸ਼ਤੇ ਨਾਤੇ ਸਾਡੇ ਨਾਲ ਬੇਵਫਾਈ ਕਰ ਜਾਂਦੇ ਨੇ। ਮਾਂ ਬਾਪ ਬੜੀ ਮਿਹਨਤ ਨਾਲ ਔਲਾਦ ਨੂੰ ਪਾਲਦੇ ਨੇ, ਵੱਡੀ ਹੋ ਕੇ ਉਹ ਔਲਾਦ, ਅੱਜ ਦੇ ਜ਼ਮਾਨੇ ਤੁਸੀਂ ਦੇਖੋ, ਬੜੀ ਘੱਟ ਔਲਾਦ ਹੈ ਜਿਹੜੀ ਆਪਣੇ ਮਾਤਾ ਪਿਤਾ ਦੀ ਕਦਰ ਕਰਦੀ, ਉਹਨਾਂ ਦੀ ਸੇਵਾ ਕਰਦੀ ਹੈ। ਉਹ ਜਦੋਂ ਆਪਣੇ ਕਮਾਉਣ ਲੱਗ ਪੈਂਦੇ ਨੇ, ਆਪਣੀ ਬੀਵੀ ਬੱਚੇ ਨੂੰ ਲੈ ਕੇ ਕਿਨਾਰੇ ਹੋ ਜਾਂਦੇ ਨੇ, ਉਹ ਬਜ਼ੁਰਗ ਤਰਸਦੇ ਰਹਿੰਦੇ ਨੇ ਉਹਨਾਂ ਦੀ ਸੇਵਾ ਲਈ, ਉਹਨਾਂ ਦੀ ਮਦਦ ਲਈ, ਲੇਕਿਨ ਨਹੀਂ। ਕੁਝ ਰਿਸ਼ਤੇ ਤੇ ਜਿਉਂਦੇ ਹੀ ਬੇਵਫਾ ਨਿਕਲ ਜਾਂਦੇ ਨੇ, ਤੇ ਜੇ ਜਿਉਂਦੇ ਕੋਈ ਬੇਵਫਾ ਨਾ ਵੀ ਹੋਵੇ, ਤੇ ਜਦੋਂ ਸਰੀਰ ਤਿਆਗਣਾ ਤੇ ਫਿਰ ਕੋਈ ਰਿਸ਼ਤਾ ਛੁਡਾ ਨਹੀਂ ਸਕਦਾ। ਇਸ ਵਾਸਤੇ ਸੰਸਾਰ ਹਰ ਹਾਲਤ ਵਿੱਚ ਇਨਸਾਨ ਲਈ ਝੂਠਾ ਹੀ ਝੂਠਾ ਹੈ। ਸੰਸਾਰ ਲਈ ਆਪਣਾ ਧਰਮ ਗਵਾਉਣਾ, ਇਸ ਦਾ ਮਤਲਬ ਇਹ ਵੀ ਨਹੀਂ ਕਿ ਅਸੀਂ ਬੀਵੀ ਬੱਚਿਆਂ ਨਾਲ ਪਿਆਰ ਨਾ ਕਰੀਏ, ਆਪਣੇ ਘਰ ਕੋਠੇ ਨਾ ਬਣਾਈਏ। ਇਹ ਸਭ ਕੁਝ ਇਨਸਾਨ ਦੀ ਜ਼ਰੂਰਤ ਹੈ, ਲੇਕਿਨ ਇਹਨਾਂ ਲਈ ਆਪਣਾ ਆਤਮਿਕ ਜੀਵਨ ਗਵਾ ਕੇ, ਔਗਣ ਸਹੇੜ ਕੇ, ਬੁਰਾਈਆਂ ਕਰਕੇ ਇਹ ਚੀਜ਼ਾਂ ਕਮਾਉਣੀਆਂ, ਇਹ ਇਨਸਾਨ ਦੇ ਲਈ ਲਾਭਦਾਇਕ ਨਹੀਂ ਹਨ। ਐਸੇ ਇਨਸਾਨ ਨੂੰ ਗੁਰੂ ਸਾਹਿਬ ਇਸ ਸ਼ਬਦ ਸੰਬੋਧਨ ਕਰਦੇ ਨੇ ਕਿ ਇਹਨਾਂ ਨਿਕੰਮਿਆਂ ਕੰਮਾਂ ਵਿੱਚ, ਉਹਨਾਂ ਚੀਜ਼ਾਂ ਵਿੱਚ ਜਿਹੜੀਆਂ ਤੇਰਾ ਸਾਥ ਨਹੀਂ ਦਿੰਦੀਆਂ, ਤੂੰ ਉਹਨਾਂ ਵਿੱਚ ਹੀ ਲੀਨ ਰਿਹਾ, ਪਰਮਾਤਮਾ ਨਾਮ ਵਿੱਚ ਲੀਨ ਨਹੀਂ ਰਿਹਾ। ਇਸ ਲਈ ਨਿਮਖ ਨਾ ਲੀਨ ਭਇਓ ਚਰਨਨ ਸਿਉ, ਬਿਰਥਾ ਓਧ ਸਿਰਾਣੀ, ਆਪਣੀ ਉਮਰ ਬੇਅਰਥ ਗੁਜ਼ਾਰ ਦਿੱਤੀ ਹੈ। ਕਹੋ ਨਾਨਕ ਸੋਈ ਨਰ ਸੁਖੀਆ, RAM ਨਾਮ ਗੁਣ ਗਾਵੈ। ਤੂੰ ਐਸਾ ਕੀਤਾ ਕਿਉਂ? ਇਹ ਧਨ ਦੌਲਤ ਕਿਉਂ ਇਤਨੀ ਕਮਾਈ ਗਲਤ ਤਰੀਕੇ ਨਾਲ? ਵੀ ਸੁੱਖ ਹੋਵੇ। ਸੁਖ ਕੇ ਹੇਤ ਬਹੁਤ ਦੁੱਖ ਪਾਵਤ। ਇੰਨੇ ਤੂੰ ਦੁੱਖ ਸਹੇੜੇ, ਇੰਨੀ ਦੌੜ ਭੱਜ, ਇੰਨੀ ਮਿਹਨਤ ਕੀਤੀ, ਕਾਹਦੇ ਲਈ? ਵੀ ਸੁੱਖ ਹੋਏ। ਸੁਖ ਕੇ ਹੇਤ, ਸੁੱਖਾਂ ਨਾਲ ਪਿਆਰ ਸੀ ਇਸ ਵਾਸਤੇ। ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਬੜੇ ਦੁੱਖ ਤੂੰ ਝੱਲੇ, ਇਤਨੇ ਦੁੱਖ ਸੁੱਖਾਂ ਲਈ ਝੱਲੇ, ਬਈ ਇਹ ਸਾਰਾ ਸਾਮਾਨ ਮੈਨੂੰ ਸੁੱਖ ਦੇਗਾ। ਲੇਕਿਨ ਹੋਇਆ ਕੀ? ਤੂੰ ਇਹਨਾਂ ਕੰਮਾਂ ਪਿੱਛੇ ਭਟਕ ਭਟਕ ਕੇ, ਇਸ ਮਾਇਆ ਨੂੰ ਇਕੱਠੀ ਕਰਨ ਪਿੱਛੇ ਇਤਨੇ ਦੁੱਖ ਝੱਲੇ ਕਿ ਉਹੀ ਤੇਰੇ ਲਈ ਜੋ ਸੁੱਖਾਂ ਦੇ ਸਾਧਨ ਸਨ, ਉਹ ਦੁੱਖਾਂ ਦੇ ਬਣ ਗਏ। ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ, ਦੁਆਰੇ ਦੁਆਰ ਸੁਆਨ ਜਿਉ ਡੋਲਤ, ਨਾ ਸੁਧ ਰਾਮ ਭਜਨ ਕੀ। ਸੁਆਨ ਕਹਿੰਦੇ ਨੇ ਕੁੱਤੇ ਨੂੰ। ਜਿਵੇਂ ਦਰ ਦਰ ਤੇ ਕੁੱਤਾ ਭਟਕਦਾ ਹੈ, ਇਸ ਤਰ੍ਹਾਂ ਇਨਸਾਨ ਤੂੰ ਆਪਣੀ ਹਾਲਤ ਕਰ ਦਿੱਤੀ ਕਿ ਦਰ ਦਰ ਤੇ ਤੂੰ ਭਟਕ ਰਿਹਾ ਹੈ ਮਾਇਆ ਪਿੱਛੇ, ਔਰ ਸੁੱਖ ਲਈ ਕਮਾ ਰਿਹਾ ਸੀ, ਉਹ ਦੁੱਖ ਦਾ ਕਾਰਨ ਬਣ ਗਈ। ਆਮ ਇਨਸਾਨ ਸੋਚਦਾ ਵੀ ਧਨ ਦੌਲਤ ਹੋਵੇ, ਬਹੁਤ ਧਨ ਦੌਲਤ ਹੋਵੇ, ਸਭ ਸੰਸਾਰ ਦੇ ਪਦਾਰਥ ਹੋਣ ਤਾਂ ਸੁੱਖ ਹੋਵੇਗਾ। ਪਰ ਗੁਰੂ ਸਾਹਿਬ ਨੇ ਕਿਹਾ, ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਸੁਖ ਨਾਹੀ ਬਹੁਤਾ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁਖਾ ਹਰ ਹਰ ਗੁਣ ਗਾਏ। ਤੋ ਲਾਸਟ ਤੇ ਗੁਰੂ ਸਾਹਿਬ ਕਹਿ ਰਹੇ ਨੇ, ਕਹੋ ਨਾਨਕ ਸੋਈ ਨਰ ਸੁਖੀਆ। ਅਸਲ ਵਿੱਚ ਉਹ ਇਨਸਾਨ ਸੁਖੀ ਹੈ, ਰਾਮ ਨਾਮ ਗੁਣ ਗਾਵੈ, ਜੋ ਪਰਮਾਤਮਾ ਦੇ ਗੁਣ ਗਾਉਂਦਾ ਹੈ। ਗੁਣ ਗਾਉਣ ਤੋਂ ਮਤਲਬ ਰੱਬੀ ਗੁਣਾਂ ਦੀ ਪਹਿਚਾਣ ਕਰਕੇ ਆਪਣੇ ਵਿੱਚੋਂ ਉਹ ਗੁਣ ਜਿਹੜੇ ਉਹਨਾਂ ਨੂੰ ਜਗਾਉਣਾ ਤੇ ਉਹ ਗੁਣਾਂ ਨੂੰ ਆਪਣੇ ਵਿੱਚੋਂ ਖਤਮ ਕਰਨਾ। ਔਰ ਸਗਲ ਜਗ ਮਾਇਆ ਮੋਹਿਆ, ਨਿਰਭੈ ਪਦ ਨਹੀਂ ਪਾਵੈ। ਜਿਹੜਾ ਰਾਮ ਨਾਮ ਗੁਣ ਗਾਉਂਦਾ ਹੈ, ਉਹ ਸਹੀ ਸੁਖੀ ਜੀਵਨ ਗੁਜ਼ਾਰਦਾ ਹੈ। ਬਾਕੀ ਸੰਸਾਰ ਜਿਹੜਾ, ਔਰ ਸਗਲ ਜਗ, ਬਾਕੀ ਸਾਰਾ ਸੰਸਾਰ, ਮਾਇਆ ਮੋਹਿਆ ਨਿਰਭੈ ਪਦ ਨਹੀਂ ਪਾਵੈ, ਮਾਇਆ ਦੇ ਮੋਹ ਵਿੱਚ ਫਸਿਆ ਹੋਇਆ, ਉਹ ਨਿਰਭੈਤਾ ਵਾਲੀ ਉਹ ਆਤਮਿਕ ਅਵਸਥਾ ਨਹੀਂ ਪ੍ਰਾਪਤ ਕਰ ਸਕਦਾ ਜਿਹਦੇ ਕਿਸੇ ਚੀਜ਼ ਦਾ ਉਹਨੂੰ ਭੈ ਨਾ ਰਹੇ। ਉਹਨੂੰ ਯਕੀਨ ਹੋਵੇ ਕਿ ਜਿਸ ਪਰਮਾਤਮਾ ਨੇ ਮੈਨੂੰ ਪੈਦਾ ਕੀਤਾ ਹੈ, ਉਹਨੇ ਮੇਰੀ ਰੋਜ਼ੀ ਰੋਟੀ ਮੈਨੂੰ ਦੇਣੀ ਹੈ, ਗਲਤ ਕੰਮ ਕਰਨ ਤੋਂ ਬਗੈਰ ਵੀ ਦੇਣੀ ਹੈ। ਤੇ ਇਸ ਵਾਸਤੇ ਉਹ ਐਸੇ ਕੰਮ ਨਹੀਂ ਕਰਦਾ ਜਿਹੜੇ ਕੰਮ ਉਸ ਦੇ ਲਈ ਦੁੱਖਾਂ ਦੇ ਜਾਲ ਬਣ ਜਾਣ। ਇਸ ਤਰੀਕੇ ਨਾਲ ਆਪਣੇ ਆਪ ਨੂੰ ਸੰਭਾਲ ਕੇ ਆਤਮਿਕ ਜੀਵਨ ਦੀ ਕਮਾਈ ਕਰਦਾ ਹੈ, ਪ੍ਰਭੂ ਦਾ ਨਾਮ ਜਪਦਾ ਹੈ। ਆਓ ਸਾਧ ਸੰਗਤ ਜੀ, ਅਸੀਂ ਵੀ ਸ਼ਬਦ ਰਾਹੀਂ ਆਪਣੇ ਮਨ ਤੇ ਝਾਤ ਮਾਰ ਕੇ ਦੇਖੀਏ, ਆਪਣੇ ਅੰਦਰ ਦੀ ਖੋਜ ਕਰੀਏ ਕਿ ਕਦੇ ਅਸੀਂ ਵੀ ਕਮਲਿਆਂ ਵਾਂਗ ਹੀ ਪ੍ਰਭੂ ਦਾ ਨਾਮ ਭੁੱਲ ਕੇ, ਆਪਣੇ ਜੀਵਨ ਦਾ ਮਨੋਰਥ ਭੁੱਲ ਕੇ, ਕੇਵਲ ਧੰਦਿਆਂ ਵਿੱਚ ਹੀ ਆਪਣਾ ਜੀਵਨ ਤੇ ਨਹੀਂ ਗੁਜ਼ਾਰ ਰਹੇ। ਇੰਨੇ ਕੁ ਵਿਚਾਰ ਪ੍ਰਵਾਨ ਕਰਨੇ, ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।